ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ, ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ, ਬੁਰਜ ਗਿੱਲ। ਤੇ ਇੱਥੇ ਇੱਕ ਵੀਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਪੁਰਾਣਾ ਕਲਚਰ ਨਾਲ ਸੰਬੰਧਿਤ ਜਿੰਨੇ ਵੀ ਸੰਦ ਆ, ਜਿੰਨੀਆਂ ਵੀ ਚੀਜ਼ਾਂ ਸਾਰੀਆਂ ਹੀ ਸਾਂਭ ਰੱਖੀਆਂ, ਸਾਂਭ ਵੀ ਇਹੋ ਜਿਹੇ ਤਰੀਕੇ ਨਾਲ ਰੱਖੀਆਂ ਕਿ ਦੋ ਘੜੀ ਦੇਖੀ ਜਾਓ, ਹਨਾ। ਤੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ANAKH channel ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ।
ਤੇ ਆਪਣਾ ਨਾਮ?
ਨਾਂ ਸਵਰਨ ਸਿੰਘ ਹੈ ਜੀ।
ਅੱਛਾ, ਸਵਰਨ ਸਿੰਘ ਬਾਈ ਜੀ, ਤੇ ਇਹ ਲੋਕੇਸ਼ਨ?
ਲੋਕੇਸ਼ਨ ਪਿੰਡ ਬੁਰਜ ਗਿੱਲ ਜੀ, ਖੇਤ ਹੀ ਆਪਣਾ।
ਹਾਂਜੀ, ਤੇ ਜ਼ਿਲ੍ਹਾ ਬਠਿੰਡਾ ਆ ਗਿਆ ਨਾ।
ਹਾਂਜੀ, ਹਾਂਜੀ।
ਤੁਹਾਡੇ ਖੇਤ ਦੇ ਵਿੱਚ ਹੀ ਤੁਸੀਂ ਇਹ ਬਣਾਈ ਵੀ ਹੈ ਨਾ?
ਬਿਲਕੁਲ, ਖੇਤ ਹੈ ਜੀ ਆਪਣਾ ਸ਼ੁਰੂ ਹੁੰਦਾ।
ਤੇ ਪਹਿਲਾਂ ਤੁਹਾਡਾ ਜਿਹੜਾ ਮਤਲਬ ਕਾਰੋਬਾਰ ਸੀ ਉਹ ਕੀ ਸੀ ਜੀ?
ਪਹਿਲਾਂ ਖੇਤੀਬਾੜੀ ਜੀ।
ਅੱਛਾ, ਖੇਤੀਬਾੜੀ ਨਾਲ ਹੀ ਸੰਬੰਧਿਤ ਰੱਖਦੇ ਹੋ ਤੁਸੀਂ।
ਹਾਂਜੀ, 3 ਸਾਲ ਸਰਪੰਚ, 5 ਸਾਲ ਸਰਪੰਚੀ ਕੀਤੀ ਆ।
ਅੱਛਾ, ਸਰਪੰਚੀ ਵੀ ਕੀਤੀ ਹੈ ਜੀ।
3 ਤੋਂ ਲਾ ਕੇ 8 ਤੱਕ।
ਤੇ ਆਹ ਤੁਹਾਡੇ ਦਿਮਾਗ ਦੇ ਵਿੱਚ ਇੰਨਾ ਤਾਮਝਾਮ ਕਿੱਥੋਂ ਇਕੱਠਾ ਕੀਤਾ ਜੀ?
ਹਾਂ ਜੀ, ਵੀ ਇੱਥੇ ਉਹ ਸ਼ੌਕ ਹੁੰਦਾ ਜੀ ਹਰ ਇੱਕ ਇਨਸਾਨ ਨੂੰ।
ਹਾਂਜੀ।
ਵੀ ਇਨਸਾਨ ਆਉਂਦਾ, ਕੋਈ ਪੜ੍ਹਾਈ ਦਾ ਸ਼ੌਕ ਹੈ ਕਿਸੇ ਨੂੰ, ਕਿਸੇ ਨੂੰ ਲਿਖਣ ਦਾ, ਕਿਸੇ ਨੂੰ ਗਾਉਣ ਦਾ ਜੀ।
ਹਾਂਜੀ। ਹਾਂਜੀ।
ਇਹ ਵੀ ਸ਼ੌਕ ਹੀ ਸੀ ਮੇਰਾ ਇੱਕ।
ਅੱਛਾ, ਜਿਵੇਂ ਕਿ ਆ ਤੁਸੀਂ ਗੱਡਾ ਬਹੁਤ ਵਧੀਆ ਤਰੀਕੇ ਨਾਲ ਸਾਂਭਿਆ ਹੋਇਆ ਜੀ।
ਹਾਂ, ਵੀ ਕੋਈ ਚੀਜ਼ ਸਾਨੂੰ ਓਲਡ ਮਿਲਦੀ ਆ, ਪੁਰਾਣੀ ਮਿਲਦੀ ਆ, ਵੀ ਇਹ ਆਪਾਂ ਆਪਣਾ ਵਿਰਾਸਤ, ਆਪਣੀ ਜੜ ਆ ਇਹ।
ਹਾਂਜੀ। ਹਾਂਜੀ।
ਵੀ ਇਹਨੂੰ ਸਾਂਭ ਕੇ ਰੱਖਣਾ ਆਪਾਂ।
ਬਿਲਕੁਲ।
ਹੈਂ। ਤੇ ਵੀ ਆਉਣ ਵਾਲੀਆਂ ਸਾਡੀ ਨਸਲਾਂ ਦੇਖ ਸਕਣ ਵੀ ਅਸੀਂ ਇੱਥੋਂ ਉੱਠੇ ਹੋਏ ਆ।
ਨਵੀਂ ਜਨਰੇਸ਼ਨ ਦੇਖ ਸਕੇ ਨਾ।
ਹਾਂਜੀ, ਵੀ ਇਹਨੂੰ ਕਿੰਨੀ ਮਿਹਨਤ ਕੀਤੀ ਸਾਡੇ ਪੁਰਖਿਆਂ ਨੇ, ਸਾਡੇ ਬਜ਼ੁਰਗਾਂ ਨੇ, ਹੈਂ।
ਤੇ ਇਹਦੇ ਨਾਲ ਇਹ ਪਿੱਤਲ ਦੇ ਲੱਗੇ ਹੋਏ ਆ ਨਾ ਜੀ?
ਹਾਂਜੀ, ਪਿੱਤਲ ਢਾਲ ਕੇ ਵਿੱਚ ਪਾਇਆ ਉਸ ਸਮੇਂ ਜੀ, ਹੱਥਾਂ ਨਾਲ ਬਣਾਇਆ ਹੋਇਆ।
ਵੀ ਇਹ ਵੀ ਮੀਨਾਕਾਰੀ ਬਹੁਤ ਤਕੜੀ ਹੈ ਜੀ, ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਬਹੁਤ ਵਧੀਆ, ਬਹੁਤ ਕਮਾਲ ਚੀਜ਼ ਹੈ ਜੀ, ਹੈ ਨਾ?
ਇਹ 1940 ਦਾ ਬਣਿਆ ਹੋਇਆ ਜੀ। ਅੱਖਰ ਮਿਟ ਗਏ ਥੋੜ੍ਹੇ ਜਿਹੇ, ਅਸੀਂ ਕਰਦੇ ਹਾਂ ਇਹਨੂੰ ਤਿਆਰ। 1940 ਦਾ ਫੂਲ ਦੇ ਬੰਦੇ ਨੇ ਦਿੱਤਾ ਹੈ ਸਾਨੂੰ ਇਹ।
ਅੱਛਾ।
ਹਾਂਜੀ।
1940 ਦਾ ਬਣਿਆ ਹੋਇਆ ਸੀ?
ਹਾਂਜੀ, 1940 ਦਾ ਭੈਰੂ ਦੇ ਮਿਸਤਰੀ ਦਾ ਬਣਿਆ।
ਅੱਛਾ, ਤੇ ਜਿਹੜਾ ਉਹ ਪਰੇ ਖੜਾ ਉਹ ਰਥ ਆ ਕਿ ਅੱਛਾ, ਗੱਡੀਆਂ ਵਾਲੀ ਗੱਡੀ।
ਉਹ ਗੱਡੀਆਂ ਵਾਲੇ ਦੀ ਗੱਡੀ ਹੈ ਜੀ। ਆਪਣੇ ਲੁਹਾਰ ਕਬੀਲੇ ਆਉਂਦੇ ਸੀ ਨਾ, ਆਪਣੇ ਪਿੰਡਾਂ ਦੇ ਵਿੱਚ।
ਹਾਂਜੀ। ਹਾਂਜੀ।
ਤੇ ਗੀਤ ਵੀ ਗਏ ਇਹਨਾਂ ਦੇ, ਗੱਡੀਆਂ ਵਾਲਿਆਂ ਦੇ।
ਇਹ ਬਹੁਤ ਤਗੜੀ ਮੀਨਾਕਾਰੀ ਕੀਤੀ।
ਹਾਂਜੀ, ਇਹ ਬਹੁਤ ਤਕੜੀ ਹੈ, ਤਾਂ ਹੁਣ ਤਾਂ ਬਣਾ ਹੀ ਨਹੀਂ ਸਕਦਾ ਜੀ ਬੰਦਾ, ਮਹਿਸੂਸ ਕਰਦਾ ਵੀ ਕਿਵੇਂ ਬਣਾਵਾਂਗੇ ਇਹਨੂੰ।
ਆਹ ਦੇਖੋ ਕਿਵੇਂ।
ਹਾਂਜੀ।
ਹਾਂ, ਇਹ ਘਰ ਹੀ ਹੁੰਦਾ ਸੀ ਉਹਨਾਂ ਦਾ।
ਇਹ ਕਿੰਨਾ ਕੁ ਪੁਰਾਣਾ ਹੋਊਗਾ ਜੀ?
ਇਹ ਵੀ 100 ਸਾਲ ਦੇ ਉੱਪਰ ਹੈ ਜੀ, ਕੱਚੇ ਰਾਹਾਂ ਚੱਲੇ ਹੋਇਆ ਹੈ।
ਅੱਛਾ, ਅੱਛਾ।
ਹਾਂ, ਪੱਕੇ ਰਾਹਾਂ 'ਚ ਇਹਨਾਂ ਦਾ ਕੰਮ ਨਹੀਂ ਸੀ।
ਕਿੰਨੀ ਜਾਨ ਉਹਨਾਂ ਟਾਈਮਾਂ ਬਲਦਾਂ ਦੇ ਵਿੱਚ,
ਹਾਂਜੀ, ਬਲਦਾਂ 'ਚ ਇਹੀ ਘਰ ਸੀ ਉਹਨਾਂ ਦਾ। ਆਹ ਦਰਾਜ ਸੀ ਵਿੱਚ ਇਹਦੇ, ਆਹ ਦੇਖੋ। ਉਸ ਤਰ੍ਹਾਂ ਇੱਥੇ ਇਹਦੇ ਵਿੱਚ ਰਹਿੰਦੇ ਸੀ ਜੀ ਉਹ। ਆਪਣੇ ਪਿੰਡਾਂ 'ਚ ਆਉਂਦੇ ਸੀ।
ਹਾਂ।
ਕੋਈ ਕਹੀ, ਕੁਹਾੜੀ, ਖੁਰਚਣੇ।
ਬਿਲਕੁਲ।
ਤੇ ਇਹ ਚੀਜ਼ਾਂ ਆਪਣੇ ਬਣਾ ਕੇ ਜਾਂਦੇ ਸੀ ਜੀ ਉਹ।
ਟੱਲੀਆਂ ਟੁੱਲੀਆਂ ਲੱਗੀਆਂ।
ਹਾਂਜੀ, ਹਾਂਜੀ, ਬਹੁਤ ਮਿਹਨਤ ਕੀਤੀ ਵੀ ਹੈ ਜੀ ਇਹ।
ਜਦੋਂ ਚੱਲਦਾ ਟੱਲੀ ਖੜਕਦੀ ਵੀ ਪੂਰੀ।
ਹਾਂ, ਇਹ ਗੰਗੂਆ ਕਸਬਾ ਜੀ ਕੋਈ ਹਿਸਾਰ ਦੇ ਨਾਲ।
ਅੱਛਾ।
ਇਹ ਕਹਿੰਦੇ ਵੀ ਉੱਥੇ ਬਣਦਾ ਸੀ।
ਅੱਛਾ।
ਤੇ ਇੱਕ ਨੇ ਰਤੀਏ ਵੀ ਦੱਸਿਆ ਸੀ ਵੀ ਰਤੀਏ ਬਣਦਾ ਸੀ।
ਤੇ ਪੌੜੀ ਦੇ ਨਾਲ ਹੀ ਹੁੰਦੀ ਸੀ ਚੜ੍ਹਨ ਖਾਤਰ?
ਨਹੀਂ ਜੀ, ਪੌੜੀ ਆਪ ਲਾਈ ਸੀ ਅਸੀਂ।
ਠੀਕ ਹੈ ਜੀ।
ਹਾਂ, ਵੀ ਤਾਂ ਕਿ ਫੋਟੋ ਫੋਟੋ ਖਿੱਚਦੇ ਲੋਕ ਜੀ। ਹਾਂਜੀ, ਹਾਂਜੀ।
ਤੇ ਆਹ ਆਰਾਮ ਕੁਰਸੀਆਂ ਆ ਗਈਆਂ ਜੀ।
ਹਾਂਜੀ, ਆਰਾਮ ਕੁਰਸੀ ਵੀ 100 ਸਾਲ ਪੁਰਾਣੀ ਹੈ ਜੀ।
ਅੱਛਾ।
ਹਾਂਜੀ।
ਇਹ ਤੰਦ ਤਾਣੀ ਦਾ ਸਮਾਨ ਆ ਸਾਰਾ ਜੀ।
ਅੱਛਾ।
ਮਧਾਣੀਆਂ ਦਾ, ਜਿਵੇਂ ਧਾਗਾ ਤਿਆਰ ਕਰਦੇ ਸੀ।
ਹਾਂਜੀ।
ਕੁੱਚ ਵਗੈਰਾ ਆਪਣੇ ਘਰਾਂ 'ਚ।
ਘਰਾਂ 'ਚ, ਹਾਂ, ਅੱਗੇ ਜਿੱਦਾਂ ਕਿ
ਮਾਸੀਆਂ, ਭੂਆ।
ਇਹਨੂੰ ਕੀ
ਕੁੱਚ ਜੀ, ਕੁੱਚ।
ਦਾਦੀਆਂ ਭੂਆ, ਮਤਲਬ ਕਿ ਕੁੱਚ।
ਹਾਂਜੀ, ਕੁੱਚ ਬੋਲਦੇ ਇਹਨੂੰ।
ਜਿੰਨਾ ਦਾਜ ਦਾ ਸਮਾਨ
ਇਹ ਉਹ ਆ ਗਿਆ।
ਧਾਗਾ ਤਿਆਰ ਕਰਦੇ ਸੀ ਇਹਦੇ ਨਾਲ ਜੀ,
ਤਿਆਰ ਹੁੰਦਾ ਸੀ ਨਾ। ਹਾਂ।
ਅੱਛਾ ਜੀ।
ਤਾਣੀ ਵਾਸਤੇ ਨਾ ਕਾਡਾ ਕਰਦੇ ਧਾਗਾ। ਹਾਂਜੀ, ਇਹ ਊਰੇ, ਇਹ ਚਰਖੇ ਗਾਂ ਚਰਖੇ।
ਹਾਂਜੀ।
ਚਰਖਾ ਤਾਂ ਜੇ ਕਿਸੇ ਕੋਲ ਪੁਰਾਣਾ ਪਿਆ ਤੁਹਾਨੂੰ ਦੇ ਵੀ ਸਕਦਾ ਨਾ ਇੱਥੇ?
ਹਾਂਜੀ, ਦੇਈ ਜਾਂਦੇ ਸਾਰੇ ਚਰਖੇ ਦਿੱਤੇ ਵੀ ਸਾਡੇ ਇੱਥੇ ਲੱਗੇ ਜਾਂਦੇ ਜੀ।
ਹਾਂ, ਕਿਉਂਕਿ ਇੱਥੇ ਤਾਂ ਸੰਭਾਲ ਚ ਪਏ ਰਹਿੰਦੇ ਆ।
ਹਾਂਜੀ।
ਅਸੀਂ ਮੋੜਦੇ ਨਹੀਂ ਕਿਸੇ ਨੂੰ ਤੇ ਦੇ ਵੀ ਦਿੰਦੇ ਹਾਂ ਕਿਸੇ ਨੂੰ, ਕੋਈ ਸੰਸਥਾ ਵਾਲੇ ਆ ਜੇ ਦੇ ਦਿੰਦੇ ਜੀ।
ਹਾਂਜੀ। ਇਹ ਮਧਾਣੀਆਂ ਵਗੈਰਾ ਆ ਗਈਆਂ ਸਾਰੀਆਂ ਨਾ ਜੀ।
ਹਾਂਜੀ ਹਾਂ, ਜਿਹੜੇ ਤੜਕੇ ਆਪਣੇ ਜਿੰਮ ਲੋਕ ਕਰਦੇ ਸੀ ਜੀ ਇਹਨਾਂ ਨਾਲ ਹੈ।
ਹਾਂ, ਜਿਨ੍ਹਾਂ ਨਾਲ ਕਿ ਹਾਰਟ ਦੀ ਪ੍ਰੋਬਲਮ ਨਹੀਂ ਆਉਂਦੀ ਸੀ ਭੈਣਾਂ ਨੂੰ, ਮਾਤਾਵਾਂ ਨੂੰ ਨਾ।
ਬਿਲਕੁਲ ਬਿਲਕੁਲ। ਤੇ ਦੇਖੋ ਇਹਨਾਂ ਤੋਂ ਮੱਖਣੀ ਲਾਹ ਕੇ ਸਿੱਧੀ ਖਾਣੀ ਤੇ ਪੂਰਾ ਪ੍ਰੈਕਟਿਸ ਹੋਣੀ ਡੋਲਿਆਂ ਦੀ, ਮਿਹਨਤ ਕਰਦੇ ਲੋਕ ਜੀ।
ਹਾਂ, ਬਿਲਕੁਲ। ਬਿਲਕੁਲ। ਹਾਂ ਹਾਂ, ਮੈਂ ਹਾਂ।
ਹੁਣ ਭੁੱਲ ਗਿਆ ਪਈਆਂ ਵਿਚਾਰੀਆਂ ਸਾਰੀਆਂ ਜੀ।
ਇਹਨੂੰ ਕੀ ਕਹਿੰਦੇ ਜੀ?
ਇਹ ਧੁਰ ਜੀ ਕੱਪੜਾ ਵਲੇਟਣ ਵਾਸਤੇ,
ਤੁਰ।
ਹੂੰ।
ਠੀਕ ਹੈ, ਤੁਰ।
ਕੱਪੜਾ ਜਿੰਨਾ ਕੁ ਬੁਣ ਲੈਂਦੇ ਸੀ ਇਹ ਤੇ ਵਲੇਟਦੇ ਸੀ।
ਹਾਂਜੀ, ਇਹ ਤਾਣੀ ਬੁਣਦੇ ਰਹੇ
ਹਾਂ
ਇਹ ਆਪਣੀ ਲਾਈਟਾਂ ਆ ਗਈਆਂ ਉਹਨਾਂ ਟਾਈਮਾਂ ਦੀਆਂ ਜੀ।
ਆਪਣੇ ਢੰਡ ਜਿਹਾ ਲੱਗਿਆ ਹੋਇਆ।
ਹਾਂਜੀ, ਇਹ ਲਾਈਟਾਂ ਆ ਗਈ ਆਪਣੇ ਜਦੋਂ ਸਾਡੇ 72 ਚ ਆਈ ਹੈ ਲਾਈਟ ਜੀ ਸਾਡੇ।
ਅੱਛਾ।
ਹਾਂ, 70 71 ਚ, ਉਦੋਂ ਪਹਿਲਾਂ ਚੱਲਦੀਆਂ ਸੀ।
ਉਦੋਂ ਪਹਿਲਾਂ ਇਹ ਲਾਈਟਾਂ ਸੀ ਆਪਣੀਆਂ।
71 ਦੀ ਲੜਾਈ ਵੇਲੇ ਅਸੀਂ ਚੋਰੀਆਂ ਲਾਉਂਦੇ ਰਹੇ ਇਹਨਾਂ ਨੂੰ।
ਅੱਛਾ, 71 ਦੀ ਲੜਾਈ ਵੇਲੇ ਜੀ।
ਹਾਂਜੀ ਹਾਂਜੀ ਹਾਂਜੀ, ਚੋਰੀਆਂ ਵੀ ਦਿਸਣ ਨਾ ਜਾਵੇ ਲਾਈਟ।
ਹਾਂ ਹਾਂ।
ਆ ਗਿਆ ਦੀਵਾ।
ਆ ਦੀਵਾ ਛੋਟੇ ਘਰਾਂ ਦਾ ਨਿਸ਼ਾਨੀ, ਇਹ ਤੋਂ ਵੱਡੇ ਲੈਂਪ ਆ ਉਧਰ ਪਿਆ ਦਿਖਾਉਂਦੇ ਆ।
ਜੀ। ਹਾਂਜੀ। ਹਾਂਜੀ।
ਹਾਂਜੀ,
ਆਹ ਚੀਜ਼ ਲੱਗਿਆ, ਇਹ ਤਾਣੀ ਦੇ ਆਇਆ ਨਾ
ਇਹ ਤਾਣੀ ਦਾ ਜੀ ਕੱਪੜਾ ਦੇਖੋ ਬਣਿਆ ਵਾ, ਆਹ ਦੇਖੋ
ਇਹ ਤਾਣੀ ਦਾ ਹੀ ਆ ਗਿਆ ਸਾਰਾ। ਹਾਂ।
ਹਾਂ, ਖੇਸ ਵਗੈਰਾ ਨਹੀਂ
ਖੇਸ, ਜਿਵੇਂ ਟੋਟੇ ਦੋੜੇ ਉਹ ਸਮੇਂ ਦੇ ਜੀ ਵਿੱਚੇ ਰਹਿ ਗਏ। ਲੋਕਾਂ ਬੁੜੀਆਂ ਕੱਢ ਕੱਢ ਕੇ ਇੱਥੇ ਫੜਾ ਗਈਆਂ ਵਿਚਾਰੀਆਂ। ਹੁਣ ਤੱਕ ਤਾਂ ਕਿਉਂ ਆਪਣੇ ਖੁੱਲੇ ਘਰ ਸੀਗੇ, ਹੁਣ ਤਾਂ ਵਰਤੇ ਗਏ।
ਸਾਡੇ ਤਾਂ ਆਪ ਪਿਆ ਹੀ ਸਮਾਨ।
ਇਹ ਪੱਖਾ ਜੀ ਲਾਈਟ ਤੋਂ ਬਿਨਾਂ।
ਆਹ ਏਸੀ ਆ ਗਿਆ ਜੀ। ਲਾਈਟ ਤੋਂ ਬਿਨਾਂ ਪੱਖਾ ਏਸੀ।
ਹਾਂ, ਇਹ ਇਹਨਾਂ ਨੇ ਆਪਣੇ ਜਦੋਂ ਆਪਾਂ ਤਾਣਾ ਤਣਦੇ ਆ ਜੀ, ਤਾਣੇ ਤੇ ਬੋਲੀਆਂ ਬਣੀਆਂ ਹੋਈਆਂ, ਇਹਦੇ ਵਿੱਚ ਨਲਾ ਪਾ ਕੇ ਤੇ ਉਹ ਸਿੱਧਾ ਧਾਗਾ ਤਿਆਰ ਕਰਨੀ ਤਾਣੀ ਵਾਸਤੇ।
ਹਾਂਜੀ। ਅੱਛਾ। ਹਾਂ ਹਾਂ। ਠੀਕ ਆ।
ਜਦੋਂ ਐਂ ਘੁਮਾਉਂਦੇ ਤੁਰੇ ਜਾਂਦੇ ਨਾ।
ਹਾਂ ਹਾਂ, ਸਲਾਈ ਆਪਾਂ ਦੇਖਦੇ ਹੁੰਦੇ ਬੁੜੀ, ਆਪਾਂ ਤੋੜ ਦਿੰਦੇ ਹੁੰਦੇ ਵਿੱਚੋਂ ਬੁੜੀਆਂ ਦੇ।
ਹਾਂ, ਨਿੱਕੇ ਹੁੰਦੇ ਦੇਖੇ ਤਾਂ ਹੈਗਾ।
ਹੂੰ, ਬਿਲਕੁਲ।
ਹੈਂ, ਤਾਣੀ 'ਚ ਕਿਹੜਾ ਬਾੜ ਤੱਕ ਕਹਿੰਦਾ ਸੀ।
ਠੀਕ ਹੈ।
ਹੂੰ ਹੂੰ।
ਆਹ ਨਾਲੇ ਵਾਲਾ ਆ ਗਿਆ ਸਿਸਟਮ।
ਨਹੀਂ, ਇਹ ਨਵਾਰ ਜੀ, ਨਵਾਰ
ਨਵਾਰ।
ਇਹ ਨਵਾਰ ਨਵਾਰ ਬੁਣੀ ਹੈਗਾ ਤੈਨੂੰ।
ਬਣੀ ਹੋਈ ਹੱਥ ਨਾਲ। ਹਾਂ, ਇਹ ਸੇਵੀਆਂ ਵਾਲੀ ਬਾਅਦ ਜਦੋਂ 1948 49 ਜੇ ਮਸ਼ੀਨੀ ਯੁੱਗ ਦਾ ਸ਼ੁਰੂ ਹੋਇਆ ਜੀ।
ਸ਼ਾਹ ਸੇਵੀਆਂ ਵਾਲੀ ਆ ਗਈ ਜੀ।
ਜਿੱਦੀ ਕਹਿੰਦਾ ਇਹਨੂੰ ਘੋੜੀ ਕਹਿੰਦੇ
ਅੱਛਾ।
ਹਾਂ, ਇਹ ਆਪਣਾ ਆ ਗਿਆ ਜੀ
ਹੱਥਾਂ
ਹੱਥੀ।
ਹੱਥਾ ਉਹਦੇ ਵਾਲਾ ਆਪਣਾ ਦਰੀ,
ਦਰੀ ਬੁਣਨ ਵਾਲੀ।
ਦਰੀ ਬੁਣਨ।
ਹਾਂਜੀ, ਦਰੀ ਵਾਲਾ, ਦਰੀ ਵਾਲਾ,
ਗੱਡੇ ਤੇ ਬੁਣਨ, ਦਰੀ ਬੁਣਦੇ ਗੱਡੇ
ਹਾਂਜੀ।
ਦਰੀ ਵਾਲਾ, ਦਰੀ ਵਾਲਾ।
ਇਹਦਾ ਬਥੇਰੇ ਕੁੜੀਆਂ ਭੈਣਾਂ
ਹਾਂਜੀ ਹਾਂਜੀ ਹਾਂਜੀ
ਆ ਤੁਸੀਂ ਤੱਕੜੀ ਮਤਲਬ ਸਾਡੀ ਯਾਦ ਤਾਜ਼ਾ ਕਰਵਾਤੀ ਆ ਦੇਖ ਕੇ ਤਾਂ।
ਹਾਂਜੀ ਹਾਂਜੀ, ਤਕੜੀਆਂ ਪਏ ਬੱਟੇ ਜੀ ਛੋਟੇ ਦੇਖੋ, ਹਾਂਜੀ, ਪਾਈਆ ਅੱਧਾ ਕਿਲੋ ਸੇਰ।
ਹਾਂ। ਭਾਈ ਅੱਧਾ ਕਿਲੋ।
ਹਾਂਜੀ, ਇਹ ਜਿਵੇਂ ਸਾਨੂੰ ਮਿਲਦੇ ਆ।
ਅੱਗੇ ਜਿਵੇਂ ਆਪਾਂ ਘਰਾਂ 'ਚ ਮੱਠੀਆਂ ਬਣਾਉਂਦੇ, ਉਹਦੇ ਉੱਤੇ ਛਾਪਾ ਮਾਰ ਦਿੰਦੇ ਸੀ ਨਾ ਜੀ।
ਹਾਂ ਬਿਲਕੁਲ ਬਿਲਕੁਲ, ਹਾਂ ਹਾਂ, ਨਿਸ਼ਾਨੀਆਂ ਮੱਠੀਆਂ ਦੇ ਉੱਤੇ।
ਹਾਂ।
ਆ ਗਿਆ ਉਹ ਸੈਂਡ ਲੱਕੜ ਪਾੜ
ਇਹ ਗੁੱਲਾ ਲੱਕੜ ਜੀ ਪਾੜਦੇ, ਜਦੋਂ ਆਪਣੇ ਵਿਆਹ ਹੁੰਦੇ, ਜੇ ਕੋਈ ਦੁੱਖ ਦਾ ਸੁੱਖ ਦਾ ਹੋ ਜਾਂਦਾ, ਉਦੋਂ ਲੱਕੜ ਲਿਆ ਕੇ ਨਾ ਮਿਸਤਰੀ ਵਿਆਹ ਤੋਂ ਪਹਿਲਾਂ ਲੱਕੜ ਫਾੜਦੇ।
ਹਾਂ। ਹੂੰ। ਹਾਂਜੀ। ਬਿਲਕੁਲ।
ਆ ਪੱਖਾ ਆ ਗਿਆ ਨਾ।
ਹਾਂ, ਇਹ ਪੱਖਾ ਜਦੋਂ ਆਪਣੇ ਲਾਈਟ ਹੈ ਨਹੀਂ ਸੀ, ਹੁਣ ਵੀ ਝੂਲਾ ਕਹਿੰਦੇ ਇਹਨੂੰ, ਐ ਮਾਰਦਾ ਦਬ ਦਬ ਕੇ।
ਹਾਂਜੀ। ਆਹ ਕੀ ਚੀਜ਼ ਹੈਗੀ ਜੀ?
ਇਹ ਪੰਖ ਜੀ, ਹਾਂ, ਇਹ ਟੱਚ ਬਟਨ ਲਾਉਣ ਲੱਗ ਗਿਆ, ਇਹ ਮਸ਼ੀਨੀ ਯੁੱਗ 'ਚ ਆ ਗਿਆ।
ਟੱਚ ਬਟਨ ਲਾਉਣ ਵਾਲੇ। ਅੱਛਾ, ਵੀ ਜਿਹੜਾ ਸ਼ਰਟਾਂ ਦੇ ਟੱਚ ਬਟਨ ਲਾਉਂਦੇ ਹੁੰਦੇ ਸੀ ਇਹ।
ਹਾਂ ਜੀ ਹਾਂ ਜੀ, ਬਲਕਿ ਉਹ ਐ ਦੱਬਦੇ ਨਾ, ਇਹਦੇ ਇੱਕ ਵੱਡਾ ਹੋਰ ਹੁੰਦਾ ਸੀ ਇਹਦੇ ਕੋਲ।
ਹਾਂਜੀ। ਠੀਕ ਆ।
ਸ਼ਰਟਾਂ ਟਿੱਚ ਬਟਨ ਹੋ ਜਾਂਦੇ।
ਹਾਂ ਹਾਂ ਹਾਂ,
Very good.
ਆਹ ਦਰੀ ਦੇ ਆ ਗਿਆ ਸਾਰਾ ਕੁਛ ਨਾ ਜੀ ਤਾਣੀ ਦਾ।
ਇਹ ਧਾਣੀ ਦਾ ਜੀ ਤਾਂ ਕਲੱਚ ਵਾਂਗੂ ਕੰਮ ਕਰਦਾ ਸੀ ਇਹ।
ਹਾਂ ਹਾਂ।
ਇੱਕ ਚੀਜ਼ ਹੋਰ ਦੇਖੋ ਜੀ, ਮੈਂ ਨਾ ਦੇਖਿਆ ਜਿਵੇਂ ਆਹ ਚੀਜ਼ਾਂ ਦੇ ਲਾਈਆਂ, ਇਹ ਵੀ ਪੁਰਾਣੇ ਲੱਗੇ ਹੋਏ ਨੇ।
ਹਾਂਜੀ ਹਾਂਜੀ, ਇਹ ਕਿੱਲੇ। ਹਾਂਜੀ ਹਾਂਜੀ, ਮੇਰਾ ਸੋਨੇ ਦੀ ਜੰਜੀਰ ਵਾਲਾ ਕਿੱਲੇ ਕਿਹੜੀ ਟੰਗਾ ਕਿੱਲੇ ਨਾਲ ਟੰਗੇ ਲਿਖਿਆ ਹੋਇਆ ਇੱਥੇ ਜੀ।
ਹੂੰ। ਟੰਗੇ, ਹਾਂ, ਸੋਨੇ ਦੀ ਜੰਜੀਰੀ
ਹਾਂਜੀ,
ਹਾਂ, ਆਹ ਦੇਖੋ, ਆਹ ਦੇਖੋ, ਤੇਰਾ ਸੋਨੇ ਦੀ ਬੜਾ ਕੁੜਤਾ ਕਿਹੜੀ ਕਿੱਲੇ ਟੰਗਾ ਵੀ।
ਵਾਲਾ ਕੁੜਤਾ ਤੇ ਕਿਹੜੇ ਕਿੱਲੇ ਟੰਗਾ ਵੀਰਨਾ। ਹਾਂ
ਇਹ ਆ ਵੀ ਕਿੰਨੇ ਦਾ ਲੱਕੜ ਬਣਿਆ।
ਕਦੇ ਵੀ ਹੁੰਦੇ ਸੀ ਇਹ, ਕੱਚੇ ਘਰਾਂ ਤੋਂ ਸਾਂਭ ਕੇ ਲੈਂਦੇ ਸੀ ਜੀ ਅਸੀਂ
ਹਾਂ।
ਹਾਂ,
ਕਿੱਲੀਆਂ। ਹੌਲੀ ਹੌਲੀ ਸਮੇਂ ਨੇ ਸਾਰਾ ਕੁਝ ਖਤਮ ਕਰਤਾ ਜੀ।
ਵਾਕਈ ਤੁਸੀਂ ਮਿਹਨਤ ਬਹੁਤ ਕਰੀ ਹੈ ਤੇ ਸਾਂਭ ਕੇ ਵੀ ਰੱਖੀ ਵੀ ਹੈ ਜੀ, ਮਿਹਨਤ
ਬਹੁਤ ਸਮਾਨ ਇਕੱਠਾ ਕੀਤਾ।
ਹਾਂਜੀ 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 ਹਾਂਜੀ।
ਕਰਨ ਤੋਂ ਬਾਅਦ ਵੀ, ਹੈ ਨਾ ਜੀ।
ਇਹਨਾਂ ਨੂੰ ਨਲਕੀਆਂ ਕਹਿੰਦੇ ਸੀ,
ਇਹਨਾਂ ਆਹ ਨਾਲ ਕੀ ਹੁੰਦੀਆਂ ਸੀ, ਆਹ ਇਹ ਨਾਲਾਂ ਹੁੰਦੀਆਂ ਸੀ ਆਹ।
ਇਹ ਨਲਕੀ ਨਲਾ ਨਲਾ ਜੀ, ਹਾਂ।
ਹਾਂਜੀ, ਤੇ ਜਿਹੜੇ ਆਹ ਮਲ ਕੇ ਪੰਖਾ ਆ ਗਈਆਂ ਵੀ ਕੱਪੜਾ ਢਿੱਲਾ ਨਾ ਪਵੇ,
ਪੰਖ ਵੀ ਟਾਈਟ ਕਰਨ ਖਾਤਰ।
ਹਾਂਜੀ।
ਟਾਈਟ ਕਰਨ ਵਾਸਤੇ।
ਠੀਕ ਹੈ ਜੀ।
ਇਹ ਊਰੀ ਊਰੀ ਮੂੰਹ
ਪੂਰੀ ਆ
ਪੂਰੀ ਜੀ,
ਘੁੰਮਦਾ ਫਿਰਦਾ।
ਗਈ ਆ।
ਆਹ ਛਿੱਬ ਹੁੰਦੀ ਸੀ ਉੱਪਰ ਦੀ।
ਹਾਂਜੀ।
ਠੀਕ ਹੈ।
ਸ਼ਿਵ।
ਹਾਂਜੀ, ਇਹ ਪ੍ਰੈਸ ਆ ਗਈ ਜੀ ਆਪਣੇ ਕੋਲਿਆਂ ਵਾਲੇ।
ਤੇ ਆ ਪ੍ਰੈਸ ਆ ਗਈ ਕੋਲੇ,
ਕੋਲੇ ਵਾਲੀ ਜੀ, ਹਾਂ।
ਆਹ ਵੱਡੀ ਆ ਗਈ, ਆਹ ਛੋਟੀ ਆ ਗਈ ਜੀ।
ਹਾਂਜੀ।
ਇਹ ਕੋਲੇ ਕਾਲੇ ਵੀ ਉਵੇਂ ਪਿਆ ਜੀ, ਬੱਚਾ ਕੋਈ ਦੇ ਗਿਆ ਉਵੇਂ ਉਵੇਂ।
ਅੱਛਾ।
ਅੱਛਾ, ਵਿੱਚ ਹੀ ਕੋਲੇ ਦੇ ਗਏ ਜੀ।
ਹਾਂ, ਬੱਚੇ ਬੜੇ
ਬਹੁਤ ਵਧੀਆ ਜੀ।
ਆਹ ਦੇਖੋ ਜੀ ਮਿੱਤਰੋ।
ਇਹ ਤਾਂ ਮਿਹਨਤ ਕੀਤੀ ਆ ਲੋਕਾਂ ਨੇ ਜੀ।
ਹਾਂ, ਤੇ ਆਹ ਫੇਰ ਦਰੀ ਦਾ ਸਮਾਨ ਆ ਗਿਆ ਸਾਰਾ,
ਹੂੰ ਹੂੰ।
ਹਾਂ, ਇਹ ਉਹੀ ਤਣ ਤਣ ਦਾ ਜੀ।
ਇਹ ਤਾਣੀਆਂ ਦਾ।
ਇਹ ਲੋਕਾਂ ਦੇ ਘਰੇ ਆਮ ਪਿਆ, ਹੁਣ ਸੁੱਟਣ ਨੂੰ ਜੀ ਨਹੀਂ ਕਰਦਾ, ਮਾਤਾ ਕੋਈ ਮਾਸੀ ਆ ਜੀ, ਉਹ ਫਿਰ ਇੱਥੇ ਫੜਾ ਜਾਂਦੇ ਜੀ ਲੋਕ।
ਹਾਂਜੀ। ਹਾਂ ਹਾਂ। ਹੂੰ।
ਆਹ ਥੱਲੇ ਬੱਠਲ
ਇਹ ਬੱਠਲ 'ਚ ਵੀ ਤਾਣੀ ਤੋਂ ਭਿਉਂਦੇ ਸੀ ਜੀ, ਲੋਕ
ਅੱਛਾ।
ਤਾਣੀ ਤੋਂ ਰੰਗ ਵਗੈਰਾ ਦਿੰਦੇ ਜੀ।
ਕੱਪੜਾ ਤਿਆਰ ਕਰਦੇ ਨਾ। ਹਾਂ, ਰੰਗ ਵਗੈਰਾ।
ਤੇ ਆ ਆ ਗਿਆ ਜੀ ਆਪਣਾ ਗ੍ਰਾਮੋਫੋਨ।
ਇਹ ਗ੍ਰਾਮੋਫੋਨ ਜੀ, ਇਹ 1942 'ਚ ਆਈ ਸੀ ਇਹ।
ਅੱਛਾ।
ਹਾਂ, ਇਹ 'ਚ ਫੰਨਰ ਹੁੰਦੇ ਸੀਗੇ ਇਹ ਗ੍ਰਾਮ 'ਚ, ਇਹ ਫੰਨਰ ਬਸ ਘੁੰਮਦੇ ਜੀ ਐ।
ਅੱਛਾ।
ਇਹ 1942 ਜੀ।
ਅੱਛਾ।
ਹਾਂ, 1942 ਦੇ। ਇਹਨਾਂ 'ਚ ਸਪੀਕਰ ਨਹੀਂ ਹੁੰਦਾ।
ਠੀਕ ਹੈ ਜੀ।
ਅੱਛਾ ਜੀ,
ਹਾਂ,
ਫਿਰ ਆਵਾਜ਼ ਕਿਵੇਂ ਆਉਂਦੀ?
1942 ਦੇ ਇੱਕ।
ਆਵਾਜ਼ ਇੱਥੇ ਛੋਟਾ ਜਿਹਾ ਲੱਗਿਆ ਹੁੰਦਾ ਸੀ ਪੁਰਜਾ ਜਿਹਾ ਇੱਕ, ਉਹ ਆਪਣੇ ਜਿਵੇਂ
ਅੱਛਾ।
ਬਾਜਾ ਟਾਈਪ ਜਿਵੇਂ ਪੀਪ ਨਹੀਂ।
ਪੀਪੀ ਪੀਪੀ ਵਾਂਗੂ, ਹਾਂ, ਉਹੀ ਆਵਾਜ਼ ਕੱਢਦਾ ਸੀ।
ਹਾਂਜੀ।
ਤੇ ਆ ਜਾਂ ਸੂਈ ਦਿੰਦੀ ਸੀ ਇੱਥੇ, ਸੂਈ ਇੱਥੇ ਬਸ।
ਅੱਛਾ।
ਆਹ ਹੈਡ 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 ਟੁੱਟ ਗਿਆ ਜੀ।
ਹਾਂ, ਉੱਤੇ ਸੂਈ ਧਰ ਦਿੰਦੇ ਸੀ ਉੱਤੇ ਨਾ ਜੀ।
ਹਾਂ, ਇੱਥੇ
ਟੁੱਟ ਗਏ।
ਹਾਂ।
ਸਮੇਂ ਨਾਲ ਬਹੁਤ ਬਦਲ ਗਿਆ ਜੀ ਸਾਰਾ ਕੁਛ।
ਬਿਲਕੁਲ।
ਫੰਡਰ ਆਹ ਵੀ ਫੰਡਰ ਵਾਲੀ ਸੀ ਟਾਈਮ ਪੀਸ।
ਇਹ ਜਿੰਦੇ ਆ ਗਏ ਸਾਰੇ ਹਨਾ।
ਹਾਂਜੀ, ਇਹ ਜਿੰਦੇ ਜੀ, ਲਹਾਰੀ ਜਿੰਦੇ।
ਇਹ ਜਿਵੇਂ ਜਿਵੇਂ ਬਦਲੀ ਗਏ ਹੌਲੀ ਹੌਲੀ, ਜਿਵੇਂ ਵੱਡੇ ਪੁਰਾਣੇ
ਹਾਂਜੀ ਹਾਂਜੀ, ਲਹਾਰੀ ਜਿੰਦੇ ਹੱਥਾਂ ਦੇ ਬਣੇ ਹੋਏ ਆ। ਹਾਂਜੀ
ਆਹ ਗੜਾਸਾ ਆ ਗਏ, ਮੋਢੇ ਤੇ ਗੜਾਸਾ ਰੱਖ ਕੇ ਹੈ।
ਹਾਂਜੀ, ਗੰਡਾਸੇ ਆਪਣੇ ਸਾਰਾ ਬਠਿੰਡਾ ਜਿਹੜਾ ਗੰਡਾਸਾ ਜਿਹੜੀ ਵੱਜਦਾ ਸੀ ਜੀ।
ਹਾਂ, ਬਠਿੰਡੇ ਦਾ ਸਭ ਤੋਂ ਪਹਿਲਾ ਸੰਦ ਮੰਨਿਆ ਜਾਂਦਾ ਸੀ ਇਹ ਜੀ।
ਹਾਂ ਹਾਂ, ਸਾਡੇ ਲੜਾਈ ਝਗੜੇ ਜੀ ਆਮ
ਜਿਹਦੇ ਕੋਲੇ ਕਹਿੰਦੇ ਗੜਾਸਾ
ਕਹਿੰਦੇ ਜ਼ਮੀਨਾਂ
ਪਲ ਚ ਨਵੇੜ,
ਨਹੀਂ ਤੇ ਬੰਦਾ ਹੀ ਨਹੀਂ ਮੰਨਦੇ ਸੀ।
ਦੇ ਜਾਂ ਰੌਲਾ ਵੱਟ ਦਾ ਪਲ ਚ ਨਵੇੜ ਦਾ
ਪਲ ਚ ਨਵੇੜ ਦਾ ਗੰਡਾਸਾ ਜੱਟ ਦਾ।
ਤੇ
ਗੰਡਾਸਾ ਮਾਰਦਾ ਹੀ ਹੁੰਦੇ ਥਾਣੇ ਥਾਣੇ ਹੁੰਦੇ ਤੁਰੇ ਫਿਰਦੇ ਕਿਤੇ।
ਗੰਡਾਸਾ ਜੱਟ ਦਾ। ਸਹੀ ਗੱਲ ਹੈ।
ਹਾਂਜੀ।
ਇਹ ਦੀਪਟ ਜੀ ਆਹ ਚੀਜ਼, ਹਾਂ,
ਅੱਛਾ।
ਸ਼ਾਇਦ ਇੱਥੇ ਦੀਵਾਰ 'ਚ
ਕੱਚੇ ਕਹਿੰਦਾ ਸੀ।
ਠੀਕ ਹੈ,
ਲੱਗਿਆ ਹੁੰਦਾ ਜੀ।
ਹਾਂ,
ਠੀਕ ਆ।
ਇਹ ਆਹ ਦੇਖੋ ਜੀ।
ਤੇਲ ਨਾ ਭਰ ਦਿੰਦੇ ਇਹਨੂੰ ਕੱਚੇ
ਹਾਂਜੀ।
ਠੀਕ ਹੈ ਜੀ।
ਘਰਾਂ ਦੇ ਵਿੱਚ।
ਤੇ ਆ ਆ ਗਿਆ ਜੀ ਆਪਣਾ
ਆਹ ਤਵੇ ਆ ਗਏ
ਇਹ ਮੂਲੀ ਜੀ, ਇਹ ਤਵੇ ਆ ਗਈ, ਇਹ ਮੂਲੀ ਆ ਗਈ ਜੀ, ਆਹ ਦਾਤੀ ਆ ਗਈ।
ਮੂਲੀ। ਇੱਕ ਇਹ ਜਿਹੜੀ ਮੂਲੀ ਹੈ ਜੀ,
ਦਾਤਰੀ ਭਾਈ ਰੂਪੇ ਦੀ ਲੱਗਦੀ ਹੈ ਕਿ ਪੁਰਾਣੀ ਭੋਜੋਵਾਲ ਦੀ।
ਨਹੀਂ ਜੀ, ਇਹ ਭੋਜੋਵਾਲ ਦੀ ਆ।
ਆਹ ਦੇਖੋ ਮਿੱਤਰੋ, ਭੋਜੋਵਾਲ ਦੀ ਦਾਤੀ ਪੁਰਾਣੀ।
ਹਾਂਜੀ
ਇੱਕ ਇਹਦੇ ਬਾਰੇ ਚਾਨਣਾ ਪਾਓ, ਜਿਹੜੀ ਮੂਲੀ ਹੈ ਇਹ ਮੈਂ ਨਾ ਉਹ ਇਹ ਪਹਿਲਾਂ ਕੀ ਕਰਦੇ ਸੀ, ਜਦੋਂ ਆਪਾਂ ਕੋਈ ਝੋਟੀ ਆਸ ਕਰਾਉਂਦੇ ਸੀਗੇ ਉਦੋਂ ਆਪਾਂ ਬਾਹਰ ਚ ਰੱਖ ਦਿੰਦੇ ਸੀ ਨਾ ਤੇ ਝੋਟੀ ਉੱਤੋਂ ਦੀ ਲੰਘਾਉਂਦੇ ਸੀਗੇ।
ਹਾਂਜੀ, ਉਖਲੀ ਸੇ। ਹਾਂਜੀ ਹਾਂਜੀ, ਹਾਂ, ਲੰਘਾਉਂਦੇ ਸੀ। ਇਹ ਟੂਣਾ ਟੂਣਾ ਸਮਝਦੇ ਸੀ, ਇਹਦੇ ਉੱਤੋਂ ਲੰਘਾਉਂਦੇ ਸੀ ਵੀ ਉੱਤੋਂ ਲੰਘਾ ਦਿਓ ਉਹਦੇ।
ਹਾਂ, ਇੱਕ ਟੂਣਾ ਜਿਹਾ ਹੁੰਦਾ ਸੀ। ਹਾਂ, ਇਹ ਮੈਂ ਦੇਖਿਆ ਵੀ ਆ ਜੀ ਕਿ ਪਹਿਲਾਂ ਸਾਡੇ ਬਜ਼ੁਰਗ ਕੀ ਕਰਦੇ, ਊੜੀ ਰੱਖ ਦਿੰਦੇ ਐ।
ਹਾਂ ਹਾਂ, ਟੂਣਾ ਕਰਦੇ ਸੀ, ਬਾਹਰ ਧਰ ਕੇ ਨਾ ਉੱਤੋਂ ਲੰਘਾਉਂਦੇ।
ਹਾਂ, ਉੱਤੇ ਮੱਝ ਲੰਘਾ ਦਿੰਦੇ, ਉਹ ਕਹਿੰਦੇ ਇਹਦੇ ਨਾਲ ਪਤਾ ਨਹੀਂ ਕੋਈ ਫਿਰਦੀ ਨਹੀਂ।
ਹਾਂ ਹਾਂ, ਵੀ ਇਹ ਰਹਿੰਦੇ ਆ, ਫਿਰਦੇ ਨਹੀਂ ਮੁੜ ਕੇ।
ਹਾਂਜੀ।
ਹਾਂ, ਇਹ ਵੀ ਟੂਣਾ ਸੀ ਇੱਕ ਕਿਸਮ ਦਾ।
ਹਾਂ ਹਾਂ, ਬਿਲਕੁਲ।
ਆਹ ਉੱਪਰ ਗੁੱਲੀ ਵੀ, ਗੁੱਲੀ ਡੰਡਾ,
ਇਹ ਗੁੱਲੀ ਡੰਡਾ ਜੀ ਆ।
ਅੱਛਾ, ਇਹ
ਗੁੱਲੀ ਡੰਡਾ।
ਹਾਂ, ਇਹ ਗੁੱਲੀ ਡੰਡਾ ਆ ਗਿਆ, ਗੋਪੀ ਆ ਗਿਆ, ਜਿਹਨਾਂ ਹਲੇ
ਗੁੱਲੀ ਡੰਡਾ ਆ ਗਿਆ ਜੀ।
ਤੇ ਅੱਛਾ ਜੀ ਨਾ ਉਹ ਬਾਜ ਉੱਤੇ ਉਡਾਉਂਦੇ
ਬਾਜਰੇ ਤੋਂ।
ਹਾਂ,
ਸੀਗੇ।
ਹਾਂ, ਤਾਂ ਆਪਾਂ ਮੰਨੇ ਤੇ ਖੜ ਕੇ।
ਆ ਉਹ
ਇਹ ਗੱਡੇ ਦੀਆਂ ਆ ਗਈ।
ਇਹ ਗੱਡੇ ਦਾ ਆ ਗਿਆ ਜੀ, ਆਹ ਜਿਹਾ ਜੂਲਾ।
ਜੂਲਾ ਜੀ।
ਹਾਂ, ਸ਼ਕੀਨ ਜੂਲਾ ਕੋ ਪਹਿਲਾਂ ਜੂਲੀ ਦੇ ਗਿਆ ਇਕੱਲਾ, ਇਹ ਵੀ ਸਾਂਭਤਾ ਸੀ।
ਹਾਂਜੀ ਹਾਂਜੀ। ਹਾਂਜੀ। ਅੱਛਾ।
ਆਹ ਕੋਈ ਮਚਾਤਾ ਕਿਸੇ ਨੇ, ਆ ਮੱਚੇ ਲੈ ਆਇਆ ਮੈਂ, ਆਹ ਦੇਖੋ।
ਵੀ ਕੋਈ ਨਿਕਲਦਾ ਹੈ ਨਹੀਂ।
ਦੇਖ ਲਓ ਜੀ, ਪੁਰਾਣਾ ਸਮਾਨ ਸਰਪੰਚ ਸਾਹਿਬ ਨੂੰ ਸ਼ੌਂਕ ਹੈ ਪੁਰਾਣਾ, ਅੱਧਾ ਮਿਲਿਆ ਅੱਧਾ ਵੀ ਸਾਂਭ ਰੱਖਿਆ ਇਹਨਾਂ ਨੇ।
ਮੈਂ ਯਾਰ ਆ ਦੇਖੋ ਮਚਾ ਦੇ ਤੈਨੂੰ ਮੈਂ ਯਾਰ ਦੇ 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 ਕੋਈ ਦੇਖਿਆ ਤਾਂ ਕਿਸੇ ਨੇ
ਹਾਂ,
ਸਹੀ ਗੱਲ ਹੈ।
ਸ਼ੌਕ ਨਾਲ ਬਣਾਇਆ ਯਾਰ ਕਿਸੇ ਨੇ।
ਦੇਖੋ ਦੋਸਤੋ, ਸਰਪੰਚ ਸਾਹਿਬ ਨੇ ਪੁਰਾਣੀ ਚੀਜ਼ ਤਾਂ ਸਾਂਭੀ ਹੈ, ਨਾਲ ਜਿਹੜਾ ਕਈਆਂ ਬੰਦਿਆਂ ਤੋਂ ਅਣਗਹਿਲੀ ਨਾਲ ਚੀਜ਼ ਖਰਾਬ ਹੋ ਗਈਆਂ ਜਾਂ ਮੱਚ ਗਈ ਨਾ,
ਹੈਂ। ਹਾਂਜੀ,
ਅੱਧੀ ਮਿਲੀ ਅੱਧੀ ਸਾਂਭ।
ਉਹ ਵੀ ਸਾਂਭ ਰੱਖੀ ਆ।
ਆ ਜਿੰਦਰਾ ਵੀ ਸੀ ਮੈਨੂੰ, ਦੇਖੋ ਜਿੰਦਰਾ ਦੀਆਂ ਲਿਖਾ ਕੇ ਚਾਬੀ ਲੈ ਕੇ ਦਿਲਾਂ ਦਾ ਜਾਨੀ।
ਸਹੀ ਗੱਲ ਹੈ ਜੀ, ਬਾਕੀ
ਖੜੀ ਖੜੀ ਖੜੀ
ਹਾਂ, ਹੁਣ ਆਪਾਂ ਲਾ ਕੇ ਭੁੱਲ ਜਾਂਦੇ ਆ ਜਾਂ ਬੰਦਾ ਕੋਈ ਚਲਿਆ ਗਿਆ
ਕੁੰਜੀ ਲੈ ਗਿਆ ਦਿਲਾਂ ਦਾ ਜਾਨੀ।
ਕੁੰਜੀ ਲੈ ਗਿਆ ਦਿਲਾਂ ਦਾ ਜਾਨੀ ਤੇ ਜਿੰਦਰਾ ਜੰਗਾਲ ਖਾ ਗਿਆ, ਇਹ ਉਹ ਹੈ।
47 ਦੇ ਵਿੱਚ ਲੋਕ। ਹਾਂ, ਆ 47 ਦੇ ਵਿੱਚ ਲੱਗੀ ਰਹਿ ਗਏ ਜੀ ਬਸ,
1 2 3 24।
ਸਹੀ ਗੱਲ ਆ, ਉਦੋਂ ਇਹ
ਮੁੜ ਕੇ ਕਿਸੇ ਖੁੱਲੇ ਨਹੀਂ।
ਹਾਂ
ਹਾਂਜੀ, ਉਹ ਮੈਂ ਸਾਹਮਣੇ ਜਿਵੇਂ ਹੈਗੇ ਬਸ।
ਹਾਂ,
ਇਹ ਖੂਹ ਦਾ ਸਿਸਟਮ ਆ ਜੀ, ਪਾਣੀ ਕੱਢਣ ਵਾਸਤੇ ਵਰਤੇ
ਆਹ ਤੇ ਮੂੰਹ ਪਾਣੀ ਕੱਢਣ ਵਾਸਤੇ
ਅੱਛਾ ਜੀ, ਕੀ ਕਹਿੰਦੇ ਨੂੰ ਜੀ?
ਬੋਕਾ, ਡੇਢ ਬੋਕਾ ਜੀ,
ਬੋਕਾ।
ਬੋਕਾ
150-200 ਸਾਲ ਪਹਿਲਾਂ ਇਹ।
ਹਾਂ
ਉੱਠਾਂ ਨਾਲ ਚੱਲਦਾ ਮੈਨੂੰ ਲੱਗਦਾ, ਉਹ
ਨਹੀਂ ਜੀ, ਇੱਥੇ ਬਸ ਉੱਠ ਖਿੱਚਦੇ ਜਾਂ ਬਲਦ ਖਿੱਚਦੇ।
ਖਿੱਚਦੇ ਬਲਦ ਖਿੱਚਦੇ।
ਹਾਂ, ਹੂੰ,
ਹਾਂ, ਇੱਥੇ ਲਾਸ਼ ਪਾ ਕੇ ਤਾਂ ਹੀ ਘਸੇ ਵੇ ਆ। ਇੱਥੇ ਚੰਮ ਬਣਿਆ ਹੁੰਦਾ ਥੱਲੇ, 40-50 ਕਿਲੋ ਪਾਣੀ ਆ ਜਾਂਦਾ ਬਾਹਰ।
ਤੇ ਆਹ ਥੱਲੇ ਹੀ
ਇਹ ਕਨਾਲੀ ਜੀ, ਬੱਚੇ ਨਹਾਉਂਦੇ ਰਹੇ ਆਪਣੇ।
ਇਹ ਬੱਚੇ ਨਹਾਉਂਦੇ ਰਹੇ,
ਹਾਂ, ਇਹ ਤੋਂ ਪਹਿਲਾਂ ਵੀ
ਟੱਬ।
ਟੱਬ ਆ ਗਏ, ਹੁਣ ਪਲਾਸਟਿਕ ਦੇ ਆ ਗਏ,
ਬੱਚਾ ਕਿਨਾਰੀ ਨਾ ਵੱਜੇ ਕਿਸੇ ਦੇ, ਆਪਾਂ ਇਹਨਾਂ 'ਚ ਨਹਾਤੇ ਹੋਏ ਅਸੀਂ,
ਹਾਂ, ਹੂੰ
ਬਿਨਾਂ ਡੁੱਬੇ ਬੱਚਾ ਇਹ ਚ।
ਨਾ ਡੁੱਬੇ ਨਾ ਕੋਈ ਕਿਨਾਰਾ ਵੱਜੇ।
ਹੂੰ,
ਹਾਂਜੀ, ਘੁਮਿਆਰਾਂ ਤੋਂ ਲੈਂਦੇ ਜੀ ਇਹ ਬੱਚੇ।
ਆ ਆ ਗਏ ਬਰਮੇ ਵਗੈਰਾ
ਅੱਛਾ,
ਹਾਂਜੀ, ਇਹ ਬਰਮੇ ਮਿਸਤਰੀਆਂ ਦੇ ਗੁੜ ਭੰਨਣਾ।
ਮਸਾਲਿਆਂ ਵਾਲਾ ਜੀ,
ਗੋਲ ਭੰਨ।
ਹਾਂ, ਇਹਨਾਂ ਨੌ ਜਾਲ ਕਰਨ ਵਾਸਤੇ ਰੱਖਿਆ ਜੀ ਇਹ।
ਠੀਕ ਹੈ।
ਸਹੀ ਹੈ ਜੀ।
ਇਹ ਗਾਨੇ ਜੀ ਕੰਗਰਾਲ, ਪਸ਼ੂਆਂ ਦੇ ਸ਼ੌਕੀਨ, ਪਸ਼ੂਆਂ ਦੇ ਪਾਉਂਦੇ ਲੋਕ ਥੱਲੇ ਸੰਗਲ ਪਾਉਣ ਦੇ, ਵੀ ਤਾਂ ਕਿ ਨੌ ਇਹਨਾਂ ਦੇ ਜਿਉਂਦੇ ਰਹਿ ਜਾਣ, ਨੌ ਨਾ ਮਰ ਜਾਣ।
ਕੰਗਰਾਲ ਆ ਗਈ ਜੀ। ਹਾਂ, ਹੂੰ, ਉੱਠ ਚੋਰੀ ਹੋਣ ਤੋਂ ਆਹ ਚੀਜ਼ ਹੈ ਜਿਹੜਾ ਜਿੰਦਰਾ ਲੱਗਦਾ ਸੀ, ਨਿਉਲ।
ਹਾਂ, ਇਹ ਨਿਉਲ ਜੀ, ਨਿਉਲ ਉਹ ਪਰਲਾ ਘੋੜੀ ਦਾ, ਉਰਲਾ ਉੱਠਦਾ ਜੀ ਇਹ।
ਹਾਂ ਹਾਂ, ਅੱਛਾ, ਆਹ ਘੋੜੀ ਦਾ ਜੀ ਤੇ ਆਹ ਉੱਠ ਦਾ।
ਹਾਂਜੀ, ਇਹ ਉੱਠਦਾ ਜੀ।
ਆ ਖੂਹਾਂ 'ਚ ਪਾਣੀ ਵਾਲਾ ਜੀ
ਹਾਂ, ਇਹ ਆਪਣਾ ਹੈਗਾ ਜੀ ਖੂਹ ਚੋਂ ਆਪਣਾ ਇਹ ਜਦੋਂ ਕੋਈ ਚੀਜ਼ ਡਿੱਗ ਪੈਂਦੀ ਖੂਹ ਚੋਂ ਕੋਈ।
ਹਾਂ, ਉਹ ਕੱਢਣ ਵਾਸਤੇ।
ਉਹਨੂੰ ਕੱਢਣ ਵਾਸਤੇ ਨਾ
ਹਾਂ, ਕੰਡਾ ਜੀ ਇਹ,
ਕੰਡਾ।
ਬਾਲਟੀ ਵਗੈਰਾ ਜਿਵੇਂ ਕੁਛ ਵੀ ਡਿੱਗ ਪੈਂਦਾ
ਬਾਲਟੀ ਕੋਈ ਕੱਪੜਾ ਜਾਂ ਕੋਈ ਚੀਜ਼ ਆ, ਇਹਦੇ ਤੇ ਲਾਸ਼ ਪਾ ਕੇ ਛੱਡ ਦਿੰਦੇ।
ਹੂੰ
ਹਾਂ, ਆਹ
ਹੂੰ,
ਇਹ 'ਚ ਫਸ।
ਕੋਈ ਬੇੜੀ ਬਣਾਈ ਸੀ, ਕੋਈ ਡਰਾਮੇ ਵਾਲਾ ਮੁੰਡਾ ਦੇ ਗਿਆ ਸੀ।
ਅੱਛਾ ਜੀ,
ਅੱਛਾ
ਹਾਂ, ਇੱਥੇ ਕੀਤਾ ਸੀ ਉਹਨਾਂ ਨੇ ਸੀਨ ਜਾ, ਉਹ
ਠੀਕ ਹੈ।
ਅੱਛਾ
ਇੱਥੇ ਰੱਖ ਗਿਆ ਕਹਿੰਦਾ।
ਆਹ ਇਹ ਕੀ ਚੀਜ਼ ਵੀ ਹੈ?
ਇਹ ਕਿੱਲੀਆਂ ਜੀ, ਉਹ ਅਸੀਂ ਤੁਸੀਂ ਤਾਂ ਨਹੀਂ ਦੇਖਿਆ ਹੋਣਾ, ਅਸੀਂ ਦੇਖਿਆ ਇਹ ਜਦੋਂ ਆਪਾਂ ਇਸ ਰੁੱਤ ਮੱਕੀ ਦੇ ਸ਼ੋਰ ਲਾ ਦਿੰਦੇ
ਅੱਛਾ,
ਠੀਕ ਹੈ ਜੀ।
ਤੇ ਸਰਦੀ 'ਚ ਜਾ ਕੇ ਫਿਰ ਇਕੱਠੇ ਹੋ ਕੇ ਇਹ ਘੜ ਲੈਂਦੇ ਮੱਕੀ ਦੀਆਂ ਛੱਲੀਆਂ, ਇਹ ਪਰਦਾ ਜਿਹਾ ਪਾੜ ਕੇ ਫਿਰ ਛੱਲੀਆਂ ਕੱਢ ਕੱਢ ਕੇ ਫਿਰ ਕੁੱਟ ਕੇ ਕੱਢਦੇ ਜੀ।
ਹਾਂਜੀ। ਹੂੰ ਹੂੰ ਹੂੰ
ਤੇ ਆਹ ਚੀਜ਼ਾਂ ਉਹ ਆ ਗਈਆਂ ਟਿੰਡਾ, ਰੱਸਾ ਕਸਣ ਵਾਸਤੇ।
ਇਹ ਢਿੰਡਾ ਜੀ, ਇਹ ਕਸਣ ਵਾਸਤੇ ਰੱਸਾ ਜਿਹੜਾ ਆਪਾਂ ਢਿੰਡਾ ਫੁੱਲ ਗਿਆ ਅਗਲਾ ਕਹਿੰਦਾ ਸੀ,
ਹੂੰ,
ਹਾਂ,
ਇੱਥੇ ਲਾਸ ਪਾ ਕੇ ਹੈਂ ਪਾਉਣੀਆਂ।
ਇਹਨੂੰ ਕਹਿੰਦੇ ਟਿੰਡਾ ਫੁੱਲ ਗਿਆ
ਇਹ ਪਾਉਂਦਾ ਜੀ ਢਿੱਠਾ ਜੀ।
ਹਾਂ, ਮਗਰੋਂ ਆਈਆਂ ਜੀ ਪਾਉਣੀਆਂ। ਆਹ ਆਪਣਾ ਸੀ ਆਮ ਜਿਹੜਾ ਆਹ ਢਿੰਡਾ ਸੀ, ਇਹ ਆਪਣੇ ਭਰੀਆਂ ਵਾਲਾ,
ਹੂੰ
ਭਰਨ ਵਾਲਾ।
ਜਿਵੇਂ ਇਕੱਠਾ ਲਾਂਗਾ ਕਰਦੇ ਆਪਾਂ।
ਆਹ ਤਾਂ ਅਸੀਂ ਬਹੁਤ ਬੰਨੀਆਂ ਯਾਰ, ਕਣਕ ਵਗੈਰਾ ਵੱਢਦੇ ਰਹੇ ਆ ਜੀ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ ਹਾਂ, ਇਹ ਵੀ ਹਾਂ ਹਾਂ ਬਿਜਲੀ ਰੱਸਾ ਪਾ ਲੈਣਾ ਇੱਥੇ।
ਇੱਕ ਆਹ ਚੀਜ਼ ਹੋ ਗਈ, ਬਹੁਤ ਪਈਆਂ ਹੋਣੀਆਂ ਪਹਿਲਾਂ। ਹਾਂ ਜੀ,
ਹਾਂਜੀ, ਇਹ ਆਹ ਛਾਨਣਾ ਛੋਲੇ ਛਾਨਣ ਵਾਲਾ ਜੀ।
ਹਾਂ ਇਹ ਤੇ ਆਹ ਉੱਪਰ ਜਿਹੜੇ ਮਲੇ ਵਗੈਰਾ ਲਾ ਰੱਖੇ ਇਹ ਚੀਜ਼।
ਹੂੰ,
ਇਹ ਫੜਾ ਜੀ ਦਾਣੇ ਕੱਢਣ ਵਾਸਤੇ।
ਅੱਛਾ, ਫੜਾ ਦਾਣੇ
ਅੱਛਾ, ਇਹ ਫਲਾ ਦਾਣੇ ਕੱਢਣ ਵਾਲਾ ਜੀ।
ਹਾਂ, ਇਹਨੂੰ ਕਹਿੰਦੇ ਦਾਣਾ। ਹਾਂ ਹਾਂ ਹਾਂ
ਪਹਿਲਾਂ ਕਣਕਾਂ ਇਹਦੇ ਨਾਲ ਕੱਢੀਆਂ ਜਾਂਦੀਆਂ ਸੀ, ਕਣਕਾਂ ਹੋ ਗਈਆਂ ਜਿਵੇਂ ਕੋਈ ਹੋਰ ਫਸਲ।
ਹੂੰ,
ਹਾਂਜੀ
1960 ਤੋਂ ਬਾਅਦ ਬਿਲਕੁਲ ਖਤਮ, 1960 ਤੋਂ ਪਹਿਲਾਂ ਸੀਗਾ ਨਾ ਇਹ।
ਹਾਂਜੀ ਹਾਂਜੀ, ਇਹ ਟੰਗੇ ਮਾਡਲ ਬਣਾਉਂਦਾ ਸੀ, ਇਹ ਟੰਗੇ ਦੇਖਿਆ ਸੀ।
ਠੀਕ ਹੈ,
ਇਹ ਬਸ ਲਾਂਗਾ ਵਿਛਾ ਕੇ ਇਹ ਉੱਤੇ ਵਾਹੀ ਜਾਂਦੇ ਇਹਨੂੰ
ਆ ਅੱਛਾ,
ਠੀਕ ਹੈ।
ਦਾਣੇ ਹੌਲੀ ਹੌਲੀ ਫਿਰ ਤੰਗਲੀਆਂ ਨਾਲ।
ਆਹ ਚੀਜ਼ ਇਹ ਉੱਠਦੇ ਉਹ ਖੋਪੇ ਉੱਠਦੇ।
ਇਹ ਖੋਪੇ ਜੀ ਉੱਠਦੇ।
ਹਾਂ, ਇਹਦਾ ਬੁੜੀਆਂ ਦਾਜ ਲੈ ਕੇ ਆਉਂਦੀਆਂ ਵੀ ਸਾਹਮਣੇ ਝਾਕਣ ਪਸ਼ੂ, ਹਲਟ ਤੇ ਘਲਾੜੇ ਤੇ
ਅੱਛਾ ਜੀ, ਠੀਕ ਹੈ ਜੀ।
ਅੱਛਾ,
ਮੂਹਰੇ ਮੂਹਰੇ ਝਾਕੇ ਪਸ਼ੂ।
ਆਹ ਕਰੰਡੀ ਆ ਗਈ ਬਈ, ਕਰੰਡ ਬਣਨੀ
ਹਾਂਜੀ, ਇਹ ਕਰੰਟ ਭੰਨਣੇ। ਹਾਂ, ਜਦੋਂ ਆਪਣੇ ਕੋਲ ਨਰਮਾ ਫੁੱਲ ਜੇ
ਕਰਨ ਭੰਨਣੀ
ਨਰਮੇ।
ਖੜਾ। ਹਾਂਜੀ ਹਾਂਜੀ।
ਹਾਂ ਜੀ,
ਆ ਵੀ ਉੱਠਦੀ ਹੈ ਕਿ?
ਇਹ ਉੱਠਦਾ ਜੀ ਜਾਲੀ ਆ ਕਿਸਮ ਦੀ ਮਗਰ ਡੰਡਾ, ਇਹਦੇ ਮਗਰ ਇੱਥੇ ਹਲ ਪਾਉਂਦੇ ਸੀ।
ਹਾਂ, ਇਹ ਪੂਛ ਤੋਂ ਥੱਲੇ ਲੱਗ ਜਾਂਦਾ ਸੀ ਇਹ।
ਹਾਂ, ਆਹ ਦੋਨੇ ਪਾਸੇ ਰੱਸੇ ਹੁੰਦੇ ਸੀ ਇਹਦੇ।
ਹਾਂ,
ਇਹ ਮਤਲਬ ਕਿ ਉੱਠਦੇ ਇਕੱਲਾ ਹਲ ਵਾਹੁਣ ਵਾਸਤੇ ਹੈ।
ਉਹ ਸੱਚ ਸਹੀ ਆ।
ਅੱਛਾ, ਤੇ ਆ ਗਿਆ ਦੋ ਫਲਾਂ ਵਾਲਾ, ਤਿੰਨ ਫਲਾਂ ਵਾਲਾ ਨਾ।
ਇਹ ਛੱਜ ਵੀ ਹੈਗੀ ਜੀ। ਹਾਂਜੀ, ਇਹ ਤਿੰਨ ਫਾਲੀ ਤਰਪਾਲੀ ਆ ਗਈ ਜੀ।
ਹਾਂਜੀ।
ਆਹ ਦੋ ਫਲਿਆਂ ਵਾਲਾ ਆ ਗਿਆ ਜੀ, ਇਹਨੂੰ ਦੋ ਪੱਖਿਆਂ ਵਾਲਾ ਕਹਿੰਦੇ ਸੀ।
ਹੂੰ।
ਆਹ ਸਿੰਗਲ ਪੱਖੇ ਵਾਲਾ ਟਾਮਾ ਹਲ ਪਿਆ ਜੀ।
ਇਹ ਸੰਗਲ ਪੱਖੇ ਲਾ ਗਿਆ ਜੀ।
ਹਾਂਜੀ, ਇਹ ਟੁੰਗੂ ਆ ਗਿਆ ਇੱਕ।
ਤੇ ਉੱਪਰ ਚੁੰਝੂ ਆ ਗਿਆ ਜੀ।
ਉਹ ਦੱਸ ਕੀ ਜਾਂਦਾ ਬਾਹਾਂ ਦੱਸ ਹੀ ਦਿੱਤਾ ਬੜੇ।
ਹਾਂ, ਇੱਕ ਟੁੰਗੂ, ਦੋ ਟੁੰਗੂ।
ਆਹ ਸਲੰਗ ਜੀ।
ਠੀਕ ਹੈ ਜੀ।
ਹਾਂ, ਇੱਕ ਸਲੰਗ ਆ ਗਈ ਜੀ,
ਸਲੰਗ
ਹਾਂ,
ਇੱਕ ਜੱਫਾ ਆ ਗਿਆ
ਜੱਫਾ ਤੰਗਲੀ।
ਇੱਕ ਜੱਫਾ ਆ ਗਿਆ।
ਤੇ ਪਰਲੇ ਪਾਸੇ ਆ ਗਈ ਤੰਗਲੀ ਲੋਹੇ ਦੀ, ਆਪਣੀ ਲੱਕੜ ਦੀ।
ਸੰਗਲੀ। ਤੇ ਆ ਇਹ ਵੀ ਉੱਠਦੀ ਆ ਗਈ ਜੀ।
ਹਾਂ, ਇਹ ਉੱਠਦੇ, ਇਹ ਜਿਹੜੀ ਇਹ ਆ ਜੀ, ਇਹ ਘੋੜੀ ਇਹ ਹੈਗੀ ਹਲ ਵਾਲੀ ਆ।
ਹਾਂਜੀ।
ਦੇਖੋ, ਇਹ ਨਾ ਮੰਨੀ ਹੋ ਗਈ ਫੋਟੋ ਥੋੜੀ।
ਹਾਂ ਹਾਂ।
ਆਹ ਹਲੋਂ ਮੈਂ ਜੋੜਿਆ ਹੋਇਆ ਜੀ। ਆਹ ਬੰਦਾ ਵਾਹੀ ਜਾਂਦਾ।
ਹੂੰ
ਹਾਂ,
ਇਹ ਉੱਤੇ ਇੱਕ ਰੱਸਾ ਚੰਬਣ ਤੋਂ ਆ, ਜਿਹੜੀ ਆਹ ਹੈ ਗੱਡੀ ਦੀ ਆ।
ਹੂੰ।
ਇਹ ਜਿਵੇਂ ਗੱਡੀ
ਅੱਛਾ, ਇਹ ਪੰਜਾਲਾ
ਇਹ
ਵਾਲੀ।
ਕਹਿੰਦੇ ਨੇ ਜੀ?
ਖੁੱਬੇ ਨਾ, ਇਹ ਤੰਗ ਜੀ ਆ।
ਤੰਗ ਪੰਜਾਲਾ।
ਹਾਂ, ਇੱਥੇ ਨਾ ਗੱਡੀ ਦੇ ਪਾਣ ਦੇ ਹਜੇ ਵੀ ਜੇ ਦੇਖੇ ਸਮਾਰ
ਹੂੰ।
ਹਾਂ ਹਾਂ,
ਕੇ। ਹਾਂ, ਇਹ ਢੇਰਾ ਜੀ, ਮਤਲਬ ਕਿ ਰੱਸੇ ਵੱਟਣ ਨੂੰ।
ਤੇ ਆਹ ਕੀ ਚੀਜ਼ ਹੈ ਜੀ? ਅੱਛਾ, ਰੱਸੇ ਵੱਟਣ ਵਾਸਤੇ ਢੇਰਾ, ਠੀਕ ਆ।
ਹਾਂ, ਜਦੋਂ ਆਪਾਂ ਫੱਗਣ ਦੇ ਮਹੀਨੇ ਕਣਕ ਤਿਆਰ ਹੁੰਦੀ, ਫਿਰ ਘਰ ਛੱਕਣੀਆਂ, ਇਹ ਤੰਗ ਪਸ਼ੂ ਥੱਲੇ ਕਸਣ ਨੂੰ।
ਹੂੰ ਹੂੰ। ਤੇ ਆਹ ਜੀ?
ਇਹ ਸੈਂਚਾ ਜੀ, ਪਹਿਲਾਂ ਲੱਕੜ ਦੇ ਹੁੰਦੇ ਸੀ, ਸਟੀਲ ਦੇ ਹੋ ਗਏ, ਇੱਟ ਵਾਲਾ।
ਇੱਟ ਦਾ
ਅੱਛਾ, ਠੀਕ ਆ, ਠੀਕ ਆ, ਇੱਟਾਂ ਘਟਣ ਵਾਸਤੇ।
ਹਾਂ, ਇਹ ਵੀ ਕੁਦੇ ਗਿਆ ਜੀ। ਹਾਂਜੀ, ਆਹ ਚੀਜ਼ ਪਰਖੀ, ਕੋਈ ਚੀਜ਼ ਚੈੱਕ ਕਰਨੀ ਸੀ, ਇਹਨੂੰ ਪਰਖੀ ਬੋਲਦੇ ਸੀ।
ਹੂੰ। ਹਾਂ, ਪਰਚੀ ਬੋਲਦੀ ਸੀ।
ਇਹਦਾ ਹੁਣ ਵੀ ਬਾਣੀਏ ਵਰਤਦੇ ਆ ਜੀ।
ਹਾਂ।
ਹਾਂ, ਵਰਤਦੇ ਆ, ਕੋਈ ਚੀਜ਼ ਚੈੱਕ ਕੱਢ ਕੇ ਸੈਂਪਲ ਲੈਣਾ।
ਹਾਂਜੀ।
ਤੇ ਜਿਵੇਂ ਆਹ ਥੱਲੇ ਜਿਹੜੇ ਮੱਟੀ ਆਹ ਆਪਣਾ ਪਟੀਆਂ ਹਨਾ,
ਇਹ ਪੱਟੀਆਂ ਜੀ। ਹਾਂ ਹਾਂ, ਇਹ ਪੱਟੀਆਂ।
ਹੂੰ।
ਇਹ ਸਾਡੇ ਬਹੁਤ ਟਾਈਮ ਰਹੀਆਂ ਸੀ, ਹੁਣੀ ਖਤਮ ਹੋਈਆਂ ਮੈਨੂੰ ਲੱਗਦਾ।
ਇਹ ਪੱਟੇ ਬਾਅਦ ਜਦੋਂ ਮੀਂਹ ਪੈ ਗਿਆ ਜਿਹਦੇ ਕਿਤੇ, ਉਹਦੇ ਬਾਅਦ ਗਲ ਜਾਂਦੇ ਆ ਜੀ।
ਤੇ ਆਹ ਆ ਗਈ ਪੰਜਾਲੀ ਹੈ ਜੀ।
ਇਹ 50 ਨਾੜ ਕਹਿੰਦੇ ਇਹਨੂੰ, ਨਾੜ ਇੱਕ ਪਾਸੇ ਹੋ ਗਏ। ਇਹ ਚੰਮ ਦੇ ਬਣਾਏ ਹੋਏ ਆ ਜੀ ਨਾੜ।
ਹਾਂ।
ਇਹ ਕੋਈ ਸਰਾਣਾ ਤੋਂ ਦੇ ਕੇ ਗਿਆ ਬੰਦਾ।
ਅੱਛਾ, ਚੰਮ ਦੇ ਆ ਜੀ। ਠੀਕ ਆ।
ਹਾਂ, ਇਹ ਕਿੱਲੀਆਂ ਇਹਦੇ ਸੈੱਟ ਕਰਦੇ ਉੱਚਾ ਨੀਵਾਂ ਹਲ, ਇਹਨਾਂ ਮੂਰਗਿਆਂ ਚ ਪਾ ਕੇ ਨਾ ਇਹਨਾਂ ਚ ਇਹ ਪੰਜਾਲੀਆਂ ਜੋੜਦੇ।
ਹੂੰ ਹੂੰ।
ਇਹਨੂੰ ਕਹਿੰਦੇ ਸੀ ਪੁਰਾਣੀ ਜੀ।
ਅੱਛਾ
ਨਾਲੇ ਖੱਬਲ ਕੱਢਣਾ ਇਹਦੇ ਨਾਲ, ਨਾਲੇ ਬਲਦ ਹੱਕਣੇ।
ਅੱਛਾ। ਛਾਂਟ ਜੀ।
ਹਾਂ, ਛਾਟ ਪੁਰਾਣੀ ਪੁਰਾਣੀ ਕਹਿੰਦੇ ਸੀ ਆਮ ਇਹਨੂੰ।
ਪੁਰਾਣੀ।
ਹਾਂ, ਇਹ ਉੱਠਾਂ ਵਾਲਾ ਜਦੋਂ ਦੋ ਸਵਾਰੀਆਂ ਹੁੰਦੀਆਂ ਜੀ, ਉਹ ਸਮਾਂ ਜਿਵੇਂ ਕੋਈ ਸੜਕਾਂ ਹੈ ਨਹੀਂ ਸੀ ਤੇ ਦੋ ਸਵਾਰੀਆਂ ਇਹਦੇ ਉੱਤੇ ਚੜ੍ਹਦੀਆਂ ਜੀ, ਉਹ ਸਮੇਂ ਦੇ ਰੂਲ ਸੀ ਕੋਈ।
ਤੇ ਆ ਆ ਗਿਆ ਜੀ। ਹਾਂ। ਹਾਂਜੀ ਹਾਂਜੀ। ਇੱਕ ਇਹਦੇ ਵਿੱਚ ਸਾਨੂੰ ਕਈ ਥਾਵਾਂ ਤੇ ਪਹਿਲਾਂ ਵੀ ਸਾਡੀ ਗੱਲ ਹੋਈ ਆ ਵੀ ਜਿੱਦਾਂ ਕਿ ਪਹਿਲਾਂ ਜਿਵੇਂ ਕਿ ਨਵੀਂ ਵਿਆਹੀ ਜੋੜੀ ਜਾਂਦੀ ਸੀਗੀ, ਉਹਨਾਂ ਦਾ ਬੈਠਣ ਦਾ ਤਰੀਕਾ ਹੋਰ ਹੁੰਦਾ ਸੀ ਤੇ ਭੈਣ ਭਰਾ ਦਾ ਬੈਠਣ ਦਾ ਤਰੀਕਾ ਇਹਦੇ ਤੇ ਹੋਰ ਹੁੰਦਾ ਸੀ ਜੀ।
ਹਾਂਜੀ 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 ਹਾਂਜੀ, ਇਹ ਇਸ ਤਰ੍ਹਾਂ ਹੁੰਦਾ ਸੀ। ਉਹਦਾ ਸਮਾਜ ਜਿਹੜਾ ਸੀਗਾ ਉਹ ਸਮਾਜ ਦੇ ਆਡੀ ਰੂਲ ਬਣਾਏ ਹੋਏ ਸੀਗੇ ਅਲੱਗ-ਅਲੱਗ।
ਹਾਂਜੀ। ਅੱਛਾ। ਹਾਂਜੀ
ਉਹ 'ਚ ਜਿਵੇਂ ਕੋਈ ਪਿੰਡ ਲੰਘਣਾ ਤਾਂ ਉੱਤਰ ਕੇ ਲੰਘਦੇ ਸੀ ਉਹ, ਵੀ ਉੱਤੇ ਚੜ੍ਹ ਕੇ ਨਹੀਂ ਸੀ ਲੰਘਦੇ, ਕਿਉਂਕਿ ਪਿੰਡਾਂ ਦੇ ਵਿੱਚ ਕੋਈ ਪੜਦਾ ਨਹੀਂ ਸੀ ਹੁੰਦਾ, ਮੰਜੇ ਟੇਢੇ ਕਰਕੇ ਨਾ ਹੁੰਦੇ ਸੀ ਲੋਕ ਪਹਿਲਾਂ।
ਹਾਂਜੀ। ਅੱਛਾ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਦੂਜਾ ਇਹ ਵੀ ਜੇ ਕੋਈ ਸਹੁਰਾ ਹੁੰਦਾ ਉਹ ਤੁਰ ਕੇ ਜਾਂਦਾ, ਬਰਾਬਰ ਨਹੀਂ ਸੀ ਬੈਠਦਾ।
ਅੱਛਾ ਜੀ। ਹਾਂ ਹਾਂ।
ਤੀਜਾ ਜੇ ਭਰਾ ਹੁੰਦਾ ਤਾਂ ਉਹ ਕੁੜੀ ਮੂਹਰੇ ਹੁੰਦੀ, ਭਰਾ ਮਗਰ ਹੁੰਦਾ।
ਹਾਂਜੀ। ਅੱਛਾ ਜੀ।
ਹੈਂ, ਹਾਂ, ਇਸ ਤਰ੍ਹਾਂ ਸਿਸਟਮ ਬਣਾਇਆ ਹੋਇਆ ਸੀ, ਰੂਲ ਬਣਾਏ ਸੀ ਉਸ ਜ਼ਮਾਨੇ ਦੇ।
ਸੰਗਾਂ ਸ਼ਰਮਾ ਹੈਗੀਆਂ ਸੀ ਜੀ। ਹਾਂਜੀ, ਬਿਲਕੁਲ।
ਹਾਂਜੀ, ਹਾਂ, ਇਹ ਸਾਨੂੰ ਜੀ ਆਪਣੇ ਘਰ ਘਰ ਰਹੀ ਹੈ ਇਹ ਸਾਨੂੰ।
ਆਹ ਛਾਣ ਹੋ ਗਈ ਜੀ ਨਾ। ਹਾਂਜੀ।
ਹਾਂਜੀ, ਹਾਂ, ਇਹ ਬਿਜਲੀ ਆਪਣੇ ਲਾਈਟ ਆਈ ਜੋ ਮੈਂ ਟੰਗਦਾ
ਆਹ ਪੁਰਾਣੇ ਬਿਜਲੀ ਦੇ ਬੋਰਡ ਆ ਗਏ ਹਾਂ ਜੀ।
ਹਾਂ।
ਰਿਹਾ।
ਤੇ ਪੱਟੀਆਂ ਦਾ ਦੁੱਖ ਦੇ ਸੁੱਖ ਦੇ ਜੀ, ਜਦੋਂ ਕੋਈ ਮਰਗ ਸਰਗ ਹੋ ਜਾਂਦਾ ਉਦੋਂ ਵੀ ਇਹ ਵਿਛਾਉਂਦੇ, ਜਦੋਂ ਕੋਈ ਵਿਆਹ ਹੁੰਦਾ ਉਦੋਂ ਵੀ ਲੱਡੂ ਇਹ ਤੇ ਵਰਤਾਉਂਦੇ ਜੀ।
ਹਾਂ। ਹੂੰ, ਬਿਲਕੁਲ। ਹਾਂ।
ਹੈਂ, ਤੇ ਗੱਡਿਆਂ ਦੇ ਵਿੱਚ ਦਾਣੇ ਲੈ ਕੇ ਜਾਂਦੇ ਉਦੋਂ ਵੀ ਵਰਤਾਉਂਦੇ।
ਹਾਂਜੀ, ਅੱਛਾ।
ਤੇ ਆਹ ਚੀਜ਼ ਜੀ
ਇਹ ਮੂੰਗਰਾ ਜੀ ਰਮਦਾਸੀਆ ਸਿੱਖਾਂ ਦਾ।
ਮੂੰਗਲਾ।
ਹਾਂ, ਜਿਹੜੇ ਆਪਾਂ ਕਰਬੂਤ ਕੱਢਦੇ ਆ, ਜੁੱਤੇ ਹੋ ਜਾਂਦੇ ਸਾਡੇ ਪਿੰਡ ਕਈ ਘਰਾਂ।
ਮੂੰਗਲਾ। ਹਾਂਜੀ।
ਇਹ ਜਿਹੜੀ ਕੋਈ ਗਾਂ ਚੁੰਘਦੀ ਹੈ ਜੀ ਆਪ, ਉਹਨੂੰ ਬਘਿਆੜੀ ਬੋਲਦੇ ਆ ਇਹਨੂੰ,
ਬਘਿਆੜੀ।
ਅੱਛਾ।
ਉਹਦੇ ਮੂਹਰੇ ਪਾਉਂਦੇ ਆ
ਹਾਂ ਹਾਂ।
ਇਹ ਹੈ ਮਿੱਤਰੋ ਬਘਿਆੜੀ ਜਿਹੜੀ ਗਾਂ ਚੁੰਗਦੀ ਆਪ
ਵੀ ਜਾਂ ਚੁੰਘਦੀ ਆਪਦੇ ਆਪ, ਕਈ ਪਾਸੇ ਚੁੰਘਦੇ ਹੁੰਦੇ ਆ ਜੀ।
ਹਾਂਜੀ। ਹੂੰ।
ਹਾਂਜੀ ਹਾਂਜੀ ਹਾਂਜੀ।
ਉਹਦੇ ਲਈ ਹੈ। ਇਹਦਾ ਉਹੀ ਆ ਗਿਆ ਮੂੰਗਲਾ।
ਆਹ ਪਾਖੜਾ ਪਰਲਾ ਇਕੱਲਾ।
ਆਹ ਪਾਖੜਾ ਆ ਗਿਆ,
ਹਾਂ, ਜਿਹੜਾ ਹੱਥ ਆ ਤੁਸੀਂ ਆਹ
ਇਹ ਸੰਦੂਕ ਆ ਗਿਆ ਜੀ।
ਆਹ ਹੱਥ ਵੱਡਾ।
ਜਿਹੜਾ ਹੱਥ ਆ ਜੀ, ਇਹ ਪੱਟੀ ਬਣਨ ਵਾਲਾ ਆਹ ਬਣਿਆ, ਪਿੰਡਾਂ 'ਚ ਆਉਂਦੇ ਇਹ।
ਅੱਛਾ, ਆਹ ਪੱਟੀ ਬੁਣਨ ਵਾਲਾ, ਇਹਦੇ ਨਾਲ ਬੁਣਦੀਆਂ ਇਹ ਪੱਟੀਆਂ ਨਾ।
ਹਾਂ, ਦੇਖੋ ਕਿੱਡਾ ਮਜ਼ਬੂਤ, ਕਿੰਨੇ ਲੋਕ ਮਤਲਬ ਕਿ ਤੰਦਰੁਸਤ ਸੀ, ਕੋਈ ਪਤਾ ਨਹੀਂ ਜੀ।
ਕੀ ਉਹਦਾ ਕਿੰਨਾ ਕੁ ਚਿਰ ਚੱਲਿਆ ਹੋਊ ਹਜੇ ਵੀ ਦੇ ਲਓ, ਵਜਨ
ਹੂੰ।
ਹਾਂ, ਠੋਕ ਠੋਕ ਕੇ।
ਕਿੰਨਾ ਪਿਆ ਨਾ।
ਹਾਂਜੀ, ਪੱਟੀ ਮਤਲਬ ਕਿ ਪੱਟੀ ਤਿਆਰ ਕਰਦੇ ਠੋਕ ਠੋਕ ਕੇ ਜੀ ਇਹ।
ਹਾਂ
ਹਾਂਜੀ, ਸਮੇਂ ਨਾਲ ਬਹੁਤ ਕੁਝ ਬਦਲ ਗਿਆ ਜੀ। ਆਹ ਢੇਰਾ ਅਸੀਂ ਸਣ ਲੱਕੜ ਤਿਆਰ ਕਰਦੇ ਮੰਜਿਆਂ ਦਾ ਸੂਤ।
ਹਾਂ, ਜੇ ਧੂਣੀ ਧਾਣੀ ਦੇ
ਅੱਛਾ।
ਹਾਂ, ਇੱਥੇ ਮਗਰ ਟੰਗ ਲੈਂਦੇ ਆਹ ਸਣ
ਬਜ਼ੁਰਗ ਪੱਟੀ ਜਾਂਦੇ। ਹਾਂ,
ਹਾਂ।
ਤੇ ਇੱਥੋਂ ਗੇੜਾ ਦੇਈ ਜਾਂਦੇ, ਫਿਰ ਦੂਹਰਾ ਕਰ ਲੈਂਦੇ ਇਹਨੂੰ।
ਹੂੰ ਹੂੰ। ਤੇ ਆਹ ਕੀ ਚੀਜ਼ ਹੈ ਜੀ?
ਆਹ ਜੀ ਇਹ ਪਾਖੜਾ ਜੀ ਇੱਕ ਸਵਾਰੀ ਵਾਸਤੇ।
ਹਾਂਜੀ। ਅੱਛਾ, ਇਹ ਇੱਕ ਸਵਾਰੀ ਦਾ ਪਾਖੜਾ ਜੀ।
ਇੱਕ ਸਵਾਰੀ ਵਾਸਤੇ।
ਹਾਂ, ਵੀ ਜੱਕ ਨੇ ਉੱਠ ਲੈ ਕੇ ਜਾਣਾ ਕਿਤੇ, ਉੱਤੇ ਧਰ ਕੇ ਵੀ ਬੰਦਾ ਰਿਸਕੇ ਨਾ ਉਧਰ ਉਧਰ ਹਿੱਲੇ ਨਾ ਜੀ।
ਠੀਕ ਹੈ। ਹਾਂ। ਹੂੰ। ਹਾਂਜੀ।
ਆਹ ਸੰਦੂਕ ਆ ਗਏ ਇਹਦੇ ਉੱਤੇ।
ਹਾਂਜੀ, ਇਹ ਸੰਦੂਕ ਜੀ ਕੋਈ ਧਰ ਗਿਆ ਬੇਬੇ ਦਾ। ਇਹ ਵੀ ਚਾਵਾਂ ਨਾਲ ਲਿਆਂਦੇ ਸੀ ਲੋਕਾਂ ਨੇ, ਮੋਟਰਾਂ 'ਚ ਪਾਇਆ, ਖਰਾਬ ਹੋ ਗਏ।
ਸਹੀ ਗੱਲ ਹੈ ਜੀ।
ਹਾਂ।
ਹਾਂ, ਕੰਬਣੀਆਂ ਬੰਨੀਆਂ ਸੀ।
ਹੂੰ।
ਸਮੇਂ ਨੇ ਬਹੁਤ ਕੁਝ ਖਰਾਬ ਕਰ ਦਿੱਤਾ।
ਨਗੀਨਾ ਨੇ ਵੀ ਸਾਂਭੀ ਰੱਖਿਆ ਸੀ, ਬਹੁਤ ਸੋਹਣਾ ਪਿਆ ਉਹ ਵੀ।
ਕਿਸੇ ਟਾਈਮ ਦੇਖੋ।
ਹਾਂਜੀ ਹਾਂ, ਪੱਤਲ ਪੁੱਤਲ ਲੱਗਿਆ ਬਹੁਤ ਆਈ ਵਿੱਚ ਵਿੱਚ ਤਾਂ।
ਹਾਂ,
ਹਾਂ।
ਹਾਂਜੀ
ਇਹਦਾ ਲੋਹਾ ਲੱਗਿਆ ਸਾਰੇ ਮੈਨੂੰ ਲੱਗਦਾ ਜੀ।
ਹਾਂ
ਹੁਣ ਇਹ ਆਪਣੀ ਆ ਗਈ ਕੁੱਲੀ ਜੀ।
ਹਾਂਜੀ,
ਹਾਂਜੀ, ਦਫ਼ਤਰ ਸਰਪੰਚ ਬੁਰਜ ਗਿੱਲ।
ਉਧਰ ਦੇਖਣਾ ਜੀ।
ਹਾਂ, ਉਦੋਂ ਚੱਲ। ਤੇ ਇੱਧਰ ਆ ਗਿਆ ਰੀਲਾਂ ਟੀਵੀ ਹੈ ਨਾ ਪੁਰਾਣੇ।
ਹਾਂਜੀ, ਇੱਕ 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 ਚੱਲਦਾ ਮਿਲਿਆ ਸਾਨੂੰ ਇਹ, ਇੱਕ ਚੱਲਦਾ ਦੇਖ ਲੈਂਦੇ ਹਾਂ।
ਚੱਲਦਾ ਜੀ। ਅੱਛਾ,
ਇਹ ਹੋਰ ਤਾਂ ਸਾਨੂੰ ਇਹਨਾਂ ਦਾ ਸਪੇਅਰ ਨਹੀਂ ਮਿਲਦਾ।
ਮੈਂ ਤਾਂ ਚਲਾਉਣਾ ਤਾਂ ਉਹ ਵਿੱਚ ਉਹ ਆ ਜਾਂਦਾ ਜੀ, ਆਵਾਜ਼ ਨਹੀਂ।
ਅੱਛਾ, ਸਪੇਅਰ ਪਾਰਟ ਨਹੀਂ ਮਿਲਦਾ ਇਹਨਾਂ ਦਾ, ਸਪੇਅਰ ਪਾਰਟ ਬਹੁਤ ਘੱਟ ਮਿਲਦੇ ਇਹਨਾਂ ਦਾ।
ਮੇਰੀ ਗੱਲ ਸੁਣੋ, ਇਹ ਤੇ ਅਲੱਗ ਬਣਾਉਣਾ ਰੀਲ।
ਹਾਂ ਹਾਂ, ਫਿਰ ਹੁਣ ਮਿਲਦੇ ਨਹੀਂ ਨਾ, ਤਾਂ ਕੈਸ਼ ਮਿਲੇ ਜੀ ਉਹ।
ਹਾਂ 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 ਹਾਂ, ਇਹ ਤਾਰੂ ਤਾਂ ਪੈ ਗਏ ਨਾ ਤਾਂ।
ਇਹ ਟੇਪ ਰਿਕਾਰਡ ਕਹਿੰਦੇ ਸੀ ਉਦੋਂ ਨਾ, ਇਦਾਂ ਇਹ ਚ ਕੈਸਟ ਲੱਗਦੀ ਸੀ ਮਿੱਤਰੋ।
ਹਾਂਜੀ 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 ਹਾਂ,
ਆ ਜੀ,
ਇੱਕੋ ਮਿਲਿਆ ਜੀ ਸਾਨੂੰ, ਮਤਲਬ ਕਿ ਉਹ ਚੱਲਦਾ ਮਿਲਿਆ ਨਹੀਂ ਹੋਰ।
ਅੱਜ ਵਾਲੀ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਇਹ ਚੀਜ਼ ਵੀ ਹੁੰਦੀ ਸੀ। ਪੈਨ ਡਰਾਈਵਾਂ ਹੀ ਆ ਗਈਆਂ।
ਹਾਂਜੀ ਹਾਂਜੀ, ਬਹੁਤ ਰੇਲਾਂ ਤਾਂ ਬਹੁਤ ਪਈਆਂ ਘਰ ਘਰ।
ਹਾਂ,
ਸਮੇਂ ਨਾਲ ਬਦਲ ਗਿਆ ਸਾਰਾ ਕੁਛ।
ਇਹਨਾਂ ਬਥੇਰਾ ਕੁਛ ਕਰਦੇ ਪਏ, ਰੂੰ ਪਾ ਕੇ, ਥੁੱਕ ਲਾ ਕੇ, ਕੁਛ ਕਰੀ।
ਹਾਂ ਬਿਲਕੁਲ, ਖਾਲੀ ਲੱਗਦੇ ਮੂੰਹ
ਚਲੋ ਕੋਈ ਨਹੀਂ।
1896,
ਉਹ ਪਰ ਕੇ ਉੱਪਰ ਦੇਖੋ।
ਇਹ ਲਾਹੌਰ ਦਾ ਅਖਬਾਰ,
1886 ਦਾ ਨਾ।
ਹਾਂ
ਲਾਹੌਰ ਦੀਆਂ ਖਬਰਾਂ, ਖਾਲਸਾ ਅਖਬਾਰ ਲਾਹੌਰ 1986 86 ਵੇਲੇ ਦੀ ਕਟਿੰਗ ਰੱਖੀ ਹੋਈ ਹੈ ਸਰਪੰਚ ਸਾਹਿਬ ਨੇ।
ਹਾਂਜੀ ਹਾਂਜੀ, ਇਹ ਵਿਦੇਸ਼ੀ ਪੈਸੇ ਜੀ
ਇੱਧਰ ਡਾਲਰ ਵਗੈਰਾ ਆ ਗਏ ਨਾ, ਕਰੰਸੀ ਵਿਦੇਸ਼ੀ, ਆਹ ਆਪਣੀ ਇੰਡੀਅਨ ਆ ਗਈ, ਆ ਵੀ ਵਿਦੇਸ਼, ਆ ਪਾਕਿਸਤਾਨੀ ਹੈ।
ਹਾਂ ਆਪਦੇ ਆਪ ਚ ਜੇ ਕੋਈ, ਹਾਂ ਜੇ ਕੋਈ ਆ ਜਾਂਦਾ ਜੇਬ ਚ ਹੁੰਦਾ ਅਗਲੇ ਦੇ ਜਾਂਦਾ।
ਹਾਂ, ਜਿਵੇਂ ਜਿਵੇਂ ਦੇ ਜਾਂਦਾ ਕੋਈ ਨਾ। ਹਾਂ ਜੀ, ਠੀਕ ਹੈ ਜੀ, ਠੀਕ, ਬਹੁਤ ਸੋਹਣਾ।
15-20 ਦੇਸ਼ਾਂ ਦੀ ਹੈ ਜੀ, ਉਹ ਇੱਥੇ ਲਾ ਦੇਣਾ ਜੀ।
ਤੇ ਇੱਧਰੋਂ ਵੀ ਦਿਖਾ ਦਈਏ ਗੇਟ ਹੈ ਨਾ ਇੱਕ ਵਾਰੀ।
ਇੱਥੇ ਡਾਲਰ ਪੈਸੇ ਪਿਆ, ਇੱਧਰ ਪਏ ਆ
ਹਾਂ।
ਅੱਛਾ, ਇੱਧਰ ਡਬਲ ਹੀ ਪੈਸੇ। ਅੱਛਾ, ਆਹ ਢੋਲਕੀ ਜਿਹੀ ਬਣਾ ਰੱਖੀ ਜਿਹੜੀ।
ਆਪਣੇ ਘਰਾਂ 'ਚ। ਹਾਂਜੀ, ਇਹ ਘੁਮਾ ਕੇ ਦੇਖੋ ਇਹਨੂੰ ਬਸ, ਸੰਨ ਲਿਖਿਆ ਉੱਤੇ।
ਅੱਛਾ ਅੱਛਾ, ਇਹਦੇ ਡਬਲ ਹੀ ਪੈਸੇ ਜਿੰਨੇ ਸੰਨ ਹੈਗੇ ਸਾਰੇ ਸੰਨਾਂ ਦੇ ਜੀ, ਉਵੇਂ ਇੱਕ ਪੁਰਾਣੇ ਲਿਖੇ ਹੋਏ ਸੰਨ ਆ।
ਆਹ ਸੰਨ ਲਿਖਿਆ ਕੋਈ 100 ਸਾਲ ਦੇ ਉੱਤੇ ਆ ਜੀ।
ਹਾਂਜੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹਦਾ ਆਪਾਂ ਦੂਜਾ ਭਾਗ ਵੀ ਛੇਤੀ ਲੈ ਕੇ ਆਵਾਂਗੇ। ਤੇ ਵੀਡੀਓ ਦੇਖਣ ਲਈ ਧੰਨਵਾਦ। ਇਦਾਂ ਹੀ ਆਪਣੇ ANAKH ਚੈਨਲ ਨਾਲ ਬਣੇ ਰਹੋ।